ਨਹੀਂ ਨਹੀਂ, ਆ ਰਹੇ, ਇਹਦਾ ਸਹੁਰਾ ਪਰਿਵਾਰ ਆ ਰਿਹਾ ਵਾ ਲੈਣ।
ਸਾਡੀਆਂ ਮੱਝਾਂ ਖਰਾਬ, ਅਸੀਂ ਦੁੱਧ ਨੂੰ
ਨਹੀਂ, ਮੱਝਾਂ ਖਰਾਬ ਆ ਤੁਹਾਡੀਆਂ, ਮੱਝਾਂ ਖਰਾਬ ਆ। ਤੁਹਾਨੂੰ ਭਰਾ ਦਾ ਕੋਈ ਫਿਕਰ ਨਹੀਂ ਆ ਕਿ ਤੁਸੀਂ ਤੇ ਮਗਰੋਂ ਤੁਸੀਂ ਵੇਖ ਕੇ ਆਉਣਾ ਸੀ ਨਾ।
ਹੈਗਾ ਫਿਕਰ। ਦਾਖਲ ਕਰਾ ਕੇ ਲਿਜਾਂਦੇ ਰਹੇ।
ਹਾਂ, ਮੇਰੇ ਕੋਲ ਤੇ ਕੋਈ ਵੀ ਨਹੀਂ ਹੈਗਾ।
ਮਕਾਨਾਂ ਦੇ ਪੈਸੇ, ਕਮਰਿਆਂ ਦੇ ਪੈਸੇ, ਅਸੀਂ ਕਮਰੇ ਪਵਾਏ।
ਹੁਣ ਤੇ ਭੈਣੇ ਤੂੰ 10 ਮਿੰਟ ਨਹੀਂ ਖਲੋ ਰਹੀਆਂ, ਤੁਹਾਡੇ 'ਚ ਕੋਈ ਕਾਂਡ ਹੋਊਗੀ।
ਉਹਨੂੰ ਵੀਰੇ ਜਾ ਕੇ ਪੁੱਛ ਲੈ ਤੂੰ ਕੀ ਕੀ ਨਹੀਂ।
ਉਹ ਭੈਣੇ, ਉਹ ਤੇ ਦਿਮਾਗੀ ਨਹੀਂ ਸੀ ਵਿਚਾਰਾ, ਉਹ ਤੇ ਦਿਮਾਗੀ ਨਹੀਂ।
ਨਹੀਂ, ਪੁੱਛ ਲੈ।
ਮੇਰੇ ਹੱਥ ਪੈਰੀ ਹੱਥ ਨਾ ਲਾਓ ਮੇਰੀ ਭੈਣ, ਮੇਰੇ ਪੈਰੀ ਹੱਥ ਨਾ ਲਾਓ।
ਹੱਥ ਨਹੀਂ ਲਾ।
ਨਹੀਂ।
ਸਾਡਾ ਮਸੀਹ ਨੇ ਰੋਕਿਆ, ਪਰ ਅਸੀਂ ਤੁਹਾਡੀ ਮਸੀਹ ਦੇ ਨਾਤੇ ਅਸੀਂ
ਨਹੀਂ, ਦੱਸ ਕੀ ਮੈਂ ਇਹਦੇ 'ਚ ਕੀ ਕਰਾਂ? ਤੁਹਾਨੂੰ ਮੈਂ ਹੁਣ ਭਰਾ ਇਦਾਂ ਦੇ ਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੋਂ ਆਪਾਂ 3 ਮਹੀਨੇ ਪਹਿਲਾਂ 25 ਜਨਵਰੀ 2025 ਨੂੰ ਇੱਕ ਭਗਤ ਨੂੰ ਲੈ ਕੇ ਆਏ ਸੀਗੇ ਪਿੰਡ ਜੰਡਵਾਲਾ, ਜ਼ਿਲ੍ਹਾ ਫਾਜ਼ਿਲਕੇ ਤੋਂ। ਉਸ ਦਿਨ ਆਪਣੀ ਗੱਡੀ ਦਾ ਆਉਂਦੇ ਵਕਤ ਖਾਈ ਫੇਮੇ ਕੀ ਲਾਗੇ ਐਕਸੀਡੈਂਟ ਵੀ ਹੋ ਗਿਆ ਸੀਗਾ। ਤੁਸੀਂ ਉਹ ਵੀਡੀਓ ਵੇਖੀ ਕਿ ਗੱਡੀ ਕਾਫੀ ਨੁਕਸਾਨੀ ਗਈ ਸੀਗੀ। ਤੇ ਅੱਜ ਇਹ ਭੈਣਾਂ ਆਈਆਂ ਵਾ ਉਸ ਵੀਰ ਨੂੰ ਮਿਲਣ। ਉਸ ਵੀਰ ਦਾ ਨਾਂ ਕਾਕਾ ਸੀਗਾ, ਉਹਨੂੰ ਮਿਲਣ ਆਈਆਂ ਵਾ। ਜਾਂ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕੀ ਲੱਗਦੀਆਂ ਉਹਨਾਂ ਦੀਆਂ। ਤੇ ਹਾਂਜੀ ਭੈਣੇ, ਕੀ ਲੱਗਦੇ ਤੁਸੀਂ ਉਹਨਾਂ ਦੇ?
ਵੀਰੇ, ਭੈਣ ਹੈਗੇ ਆ।
ਅੱਛਾ, ਭੈਣ ਹੈਗੀ ਹੈ। ਤੁਸੀਂ ਕਿੱਥੇ ਰਹਿੰਦੇ?
ਅਸੀਂ ਜੰਡ ਵਾਲੇ, ਮੇਰਾ ਸਾਂਗਲਾ।
ਮਤਲਬ ਕਿ ਤੁਸੀਂ ਵੀ ਜੰਡ ਵਾਲੇ ਹੀ ਰਹਿੰਦੇ ਜੀ?
ਹਾਂਜੀ, ਹਾਂਜੀ।
ਅੱਛਾ, ਤੇ ਤੁਸੀਂ ਭੈਣ ਕਿੱਥੇ ਰਹਿੰਦੇ?
ਅਸੀਂ ਵੀਰੇ ਕੋਠਾ ਪੱਕੀ, ਰਾਜਸਥਾਨ।
ਅੱਛਾ, ਰਾਜਸਥਾਨ ਰਹਿੰਦੇ ਜੀ। ਤੇ ਭੈਣੇ, ਤੁਸੀਂ ਕੱਲ ਆਈਆਂ ਇੱਥੇ ਆਪਣੇ ਕੋਲ ਆਸ਼ਰਮ ਦੇ ਵਿੱਚ ਆਈਆਂ ਹਨਾ, ਚਲੋ ਧੰਨਵਾਦ ਤੁਹਾਡੇ ਜੀ ਆਇਆਂ ਨੂੰ, ਪਰ ਤੁਸੀਂ ਕੋਈ ਫੋਨ ਲਾ ਕੇ ਤੇ ਨਹੀਂ ਨਾ ਆਈਆਂ?
ਕੱਲ ਨਹੀਂ ਲਾ ਕੇ ਆਈਆਂ।
ਹਨਾ, ਕੱਲ ਨਹੀਂ ਲਾ ਕੇ ਆਈਆਂ।
ਪਹਿਲਾਂ ਲਾ ਕੇ ਆਉਂਦੇ ਰਹੇ।
ਤੇ ਇੱਕ ਬੇਨਤੀ ਆ ਮੇਰੇ ਭੈਣਾਂ, ਗੁੱਸਾ ਨਾ ਕਰਿਓ, ਤੁਸੀਂ ਕੱਲ ਫੋਨ ਲਾ ਕੇ ਨਹੀਂ ਆਈਆਂ। ਕੱਲ ਸੀਗੀ 28 ਅਪ੍ਰੈਲ ਤੇ ਕੱਲ ਨੂੰ ਅਸੀਂ ਪਿੰਡ ਇੱਥੇ ਅੱਲੋਵਾਲ ਪਿੰਡ ਵਾ ਖਡੂਰ ਸਾਹਿਬ ਲਾਗੇ ਤਰਨਤਾਰਨ ਜ਼ਿਲ੍ਹੇ, ਉੱਥੇ ਵਿਆਹ ਕਰ ਰਹੇ ਸੀ ਕਿਸੇ ਭੈਣ ਦਾ। ਅਸੀਂ ਰਾਤ 10 ਵਜੇ ਆਏ ਹਾਂ। ਤੁਸੀਂ ਕੱਲ ਇੱਥੇ ਆਸ਼ਰਮ 'ਚ ਆਏ, ਚਲੋ ਤੁਹਾਡਾ ਧੰਨਵਾਦ, ਪਰ ਤੁਸੀਂ ਇੱਥੇ ਆਣ ਕੇ ਤੇ ਇਹਨਾਂ ਨੂੰ ਬੁਰਾ ਭਲਾ ਕਹਿਣ ਲੱਗ ਪਏ।
ਨਹੀਂ, ਬੁਰਾ ਭਲਾ ਨਹੀਂ।
ਭੈਣੇ, ਮੇਰੇ ਤੋਂ ਰਿਕਾਰਡਿੰਗਾਂ ਹੈਗੀਆਂ। ਤੁਸੀਂ ਕਿਹਾ ਕਿ ਉਹਨੂੰ ਵੀਰ ਨੂੰ ਕਿਹਾ ਹੁਣੇ ਆਵੇ, ਹੁਣੇ ਆਵੇ, ਅਸੀਂ ਲੈਣ ਆਈਆਂ।
ਮੈਂ ਕਿਹਾ ਵੀਰ ਟਾਈਮ ਲੈ, ਵੇਟ ਕਰ ਲਵਾਂਗੇ ਅਸੀਂ।
ਹਾਂ, ਚਲੋ 10 ਵਜੇ ਅਸੀਂ ਰਾਤ ਆਏ ਹਾਂ।
ਹਾਂਜੀ।
ਮੇਰਾ ਆਪਣਾ ਪਰਿਵਾਰ ਵੀ ਆ, ਮੇਰੀ ਆਪਣੀ ਫੈਮਿਲੀ ਵੀ ਆ। ਦਿਨੇ 9 ਵਜੇ ਤੁਸੀਂ ਇਹਨਾਂ ਨੂੰ ਬੋਲਣ ਲੱਗ ਪਏ ਆ, ਤੁਸੀਂ ਸਾਡਾ ਭਰਾ ਨਹੀਂ ਸਾਨੂੰ ਦਿੰਦੇ। ਵੀਰ ਜੀ, ਤੁਹਾਨੂੰ ਕੀ ਕਿਹਾ ਸੀ ਇਹਨਾਂ ਭੈਣਾਂ ਨੇ? ਇੱਥੇ ਬੈਠੇ ਹੋ, ਤੁਹਾਨੂੰ ਕੀ ਕਹਿੰਦੇ ਸੀ ਇਹ ਭੈਣਾਂ?
ਇਹਦੀਆਂ ਖੜਨਾ ਉਹਨੂੰ ਵੀਰ ਨੂੰ, ਅਸੀਂ ਫੋਨ ਬੜੇ ਲਾਏ ਤੇ ਫੋਨ ਨਹੀਂ ਚੱਕਿਆ ਜੀ।
ਭੈਣੇ
ਸਾਡਾ ਫੋਨ ਨਹੀਂ ਚੱਕਿਆ ਕਿਸੇ ਨੇ।
ਭੈਣੇ, ਜਦੋਂ ਤੁਸੀਂ ਅੱਜ ਫੋਨ ਲਾਓਗੀਆਂ ਹਨਾ, ਤੇ ਤੁਹਾਨੂੰ ਪਤਾ ਉਦੋਂ ਅਸੀਂ ਵਿਆਹ ਕਰ ਰਹੇ ਹਾਂ, ਆਉਣ ਲੱਗਿਆ ਤਾਂ ਨਹੀਂ ਨਾ ਤੁਸੀਂ ਕੋਈ ਦੱਸਿਆ। ਤੁਸੀਂ ਕਹਿੰਦੇ ਅਸੀਂ ਖੜਨਾ ਵਾ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਅਸੀਂ ਖੜਨਾ ਵਾ। ਜਦੋਂ ਉਸ ਵੀਰ ਨੂੰ ਅਸੀਂ ਲੈ ਕੇ ਆਏ ਹਾਂ, ਉੱਥੇ ਪਿੰਡ ਦੀ ਪੰਚਾਇਤ ਵੀ ਮੌਜੂਦ ਸੀਗੀ, ਠੀਕ ਹੈ ਜੀ, ਤੇ ਉਹਨਾਂ ਨੇ ਪੰਚਾਇਤ ਨੇ ਮਤਾ ਪਾ ਕੇ ਐਫੀਡੈਵਿਟ ਲਿਖ ਕੇ, ਠੀਕ ਹੈ ਜੀ, ਇਹਦੇ ਸਹੁਰੇ ਪਰਿਵਾਰ ਦੇ ਵੀ ਸਾਈਨ ਕਰਕੇ ਫਿਰ ਮੇਰੇ ਕੋਲ ਛੱਡ ਕੇ ਗਏ ਆ। ਤੁਸੀਂ ਅੱਜ ਕਹਿੰਦੇ ਕਿ ਉਹ ਵੀਰ ਸਾਨੂੰ ਦੇ ਦਿਓ। ਸਹੁਰੇ ਪਰਿਵਾਰ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਆ ਕਿ ਜਿੰਨਾ ਚਿਰ ਅਸੀਂ ਨਹੀਂ ਆਉਂਦੇ ਓਨਾ ਚਿਰ ਇਹ ਵੀਰ ਨਹੀਂ ਦੇਣਾ।
ਹੈਲੋ।
ਹੈਲੋ।
ਹਾਂ, ਅਭੀ ਬੋਲਦਾ ਜੀ?
ਹਾਂਜੀ।
ਅਭੀ, ਮੈਂ ਸੰਸਥਾ ਵਾਲਾ ਵੀਰ ਬੋਲਦਾ ਵਾਂ।
ਅੱਛਾ, ਹਾਂਜੀ ਬਾਬਾ ਜੀ।
ਯਾਰ, ਕਿਉਂ ਹਟਦੇ ਕਿਉਂ ਨਹੀਂ ਜੀ ਯਾਰ ਤੁਸੀਂ ਹੁਣ?
ਬਾਬਾ ਜੀ, ਆਪਾਂ ਕੁੱਖ ਨਹੀਂ ਗਿਆ ਜੀ।
ਤੁਸੀਂ ਉਹ ਮੁੰਡੇ ਦਾ ਪਿੱਛਾ ਕੀਤਾ ਜੀ?
ਜਿੱਥੇ ਮਰਜ਼ੀ ਸਹੁੰ ਖਵਾ ਦਿਓ।
ਓਕੇ।
ਜੇ ਇਹਨਾਂ ਦਾ ਪਿੱਛਾ ਕੀਤਾ ਹੋਵੇ ਸਾਡੀ ਇਹਨਾਂ ਨਾਲ।
ਤੇ ਤੁਸੀਂ ਭੈਣੇ ਸਾਡੇ ਨਾਲ ਲੜਨ ਡਈਆਂ ਜੇ ਤੁਸੀਂ ਵੀ ਸਾਡਾ ਭਰਾ ਨਹੀਂ ਦਿੰਦੇ।
ਸਹੁਰੇ ਪਰਿਵਾਰ ਦਾ ਕੋਈ ਜ਼ਿੰਮੇਵਾਰ
ਅਸੀਂ ਅੱਜ ਨਾ ਅੱਜ ਜ਼ਿੰਮੇਵਾਰ ਲਈਏ, ਨਾ ਕੱਲ ਲਈਏ, ਨਾ ਹੀ ਅਸੀਂ।
ਅਸੀਂ ਜ਼ਿੰਮੇਵਾਰੀ
ਭੈਣੇ, ਉਹ ਵਿਆਹਿਆ ਵਾ, ਉਹਦੇ ਨਾਲ ਵਿਆਹਿਆ ਵਾ, ਠੀਕ ਹੈ ਜੀ। ਜਿੰਨਾ ਤੁਸੀਂ ਉਹਦੇ ਹੱਕਦਾਰ ਜੇ ਨਾ ਭੈਣਾਂ, ਓਨੀਆਂ ਉਹਦੀ ਵਾਈਫ, ਉਹਦੇ ਬੱਚੇ, ਉਹਨੇ ਉਹ ਵੀ ਹੱਕਦਾਰ ਨੇ।
ਉਹਨਾਂ ਦੇ ਹੱਕ ਵਰ ਲੈਣ ਗਏ ਸੀ ਤੁਸੀਂ ਵੀ ਉਹ ਹੱਕਦਾਰ ਆ, ਤੁਸੀਂ ਉਹਦੇ ਚ ਸਹਿਮਤ ਜੇ ਕਿ ਨਹੀਂ, ਤੇ ਸਾਡੇ ਕੋਲ ਸਹਿਮਤੀ ਪੁੱਛਦੇ, ਅਸੀਂ ਤੁਹਾਨੂੰ ਤੁਰੰਤ ਜਵਾਬ ਦੇਣਾ ਸੀ ਉਸ ਟਾਈਮ।
ਵੀਰੇ ਉਦੋਂ ਕਹਿ ਦਿੰਦੇ ਜਦੋਂ ਲੈਣ ਤੁਸੀਂ ਗਏ ਭੈਣ ਨੂੰ ਲੜਦੀ
ਕਿੱਦਾਂ, ਕਿੱਦਾਂ, ਕਿੱਦਾਂ?
ਤੁਸੀਂ ਸਹਿਮਤੀ ਪੁੱਛਦੇ ਹੋ ਵੀ ਤੁਹਾਡੀ ਉਹਨਾਂ ਦੀ ਸਹਿਮਤੀ ਨਾਲ ਅਸੀਂ ਲਿਜਾ ਰਹੇ ਹਾਂ, ਤੁਹਾਡੀ ਕੱਲੀ ਸਹਿਮਤੀ ਨਾਲ ਨਹੀਂ ਲਿਜਾ ਰਹੇ।
ਭੈਣੇ, ਸਾਰਿਆਂ ਦੀ ਸਹਿਮਤੀ ਸੀਗੀ ਉੱਥੇ, ਸਾਰਿਆਂ ਦੀ ਸਹਿਮਤੀ, ਠੀਕ ਹੈ ਜੀ। ਮੈਂ ਲੈਟਰ ਪੈਡ ਤੇ ਸਾਈਨ ਦਿਖਾ ਦੂੰ ਉਹਨਾਂ ਦੇ ਸਾਰਿਆਂ ਦੇ, ਠੀਕ ਹੈ ਜੀ, ਹਾਂ।
ਮੌਕੇ ਤੇ ਭਾਬੀ ਦਾ ਸਾਨੂੰ ਕਿਸੇ ਨੇ ਦੱਸਿਆ, ਨਾ ਹੀ ਅੱਜ ਦੱਸਿਆ ਸਾਨੂੰ, ਜਿੰਦੀ ਸਹੁੰ ਕਹਿ ਦੋ ਕਿ।
ਮੇਰੀ ਗੱਲ ਸੁਣ, ਮੇਰੀ ਗੱਲ ਲਓ, ਉਹਦਾ ਤਲਾਕ ਹੋਇਆ ਵੀਰ ਦਾ?
ਤਲਾਕ ਨਹੀਂ ਹੋਇਆ।
ਨਹੀਂ ਨਾ ਹੋਇਆ?
ਉਹਨਾਂ ਨੇ ਛੱਡ ਕੇ ਚਲੀ ਗਈ ਸੀ।
ਭਾਵੇਂ ਭੈਣੇ ਤਲਾਕ ਨਹੀਂ ਹੋਇਆ, ਠੀਕ ਹੈ ਜੀ, ਤੇ ਰੱਖਿਆ ਤੇ ਭੈਣੇ ਉਹਨੂੰ ਕਿਸੇ ਨੇ ਵੀ ਨਹੀਂ, ਤੁਸੀਂ ਵੀ ਨਹੀਂ ਫਿਰ ਰੱਖਿਆ?
ਨਹੀਂ ਰੱਖਿਆ, ਉਦੋਂ ਇਹਦੇ ਘਰੇ ਜਾਂਦਾ ਸੀ, ਰੋਟੀ ਖਾ ਕੇ ਆ ਜਾਂਦਾ ਸੀ।
ਉਹੀ ਹੈ ਨਾ।
ਰੋਟੀ ਜਾਂਦਾ ਸੀ,
ਜੇਕਰ ਉਹ ਨਿੱਕੇ ਨਿੱਕੇ ਬੱਚੇ ਆ, ਮੈਨੂੰ ਪੰਚਾਇਤ ਨੇ ਵੀ ਕਿਹਾ ਸੀਗਾ ਕਿ ਇਹ ਬੱਚਿਆਂ ਨੂੰ ਇੱਕ ਦੋ ਵਾਰੀ ਕੁੱਟਣ ਪਿਆ, ਮਾਰਨ ਪਿਆ। ਮੇਰੀ ਗੱਲ ਸੁਣ ਲਓ, ਤੁਸੀਂ ਵੀ ਉੱਥੇ ਹੀ ਕਿਹਾ ਸੀਗਾ, ਤੁਸੀਂ ਮੈਨੂੰ ਮਿਲੇ ਸੀ ਨਾ ਉੱਥੇ, ਤੁਸੀਂ ਵੀ ਕਿਹਾ।
ਮੈਂ ਮਿਲੀ ਸੀ। ਮੈਂ ਕਿਹਾ ਉਹ ਉਹਨੇ ਰੋਕਿਆ, ਉਹ ਚੱਲ ਲੜਾਈ ਹੋ ਗਈ, ਉਹਨਾਂ ਕੋਲ ਸੱਟਾਂ ਲੱਗ ਗਿਆ, ਉਹਨੂੰ ਸੱਟਾਂ ਲੱਗੀਆਂ ਨਹੀਂ, ਸੱਟਾਂ ਦੀ ਵੱਡਿਆਂ ਦੀ ਵੀਡੀਓ ਵੀ ਹੈਗੀ ਸਾਡੇ। ਮੈਂ ਉਹਨੂੰ ਐਡਮਿਟ ਕਰਾਇਆ, ਐਡਮਿਟ ਵੀ ਮੇਰੇ ਕੋਲ ਉਹ ਮੈਂ ਕਰਵਾਇਆ, ਮੈਂ ਚੱਕ ਕੇ ਵੀ ਲੈ ਗਈ।
ਭੈਣੇ, ਗੱਲ ਪਤਾ ਕੀ ਆ?
ਆ ਗਏ।
ਉਦੋਂ ਤੁਹਾਡੀ ਆਪਣੀ ਵੀ ਜ਼ਬਾਨੀ ਸੀ, ਪੰਚਾਇਤ ਜੀ ਦੀ ਵੀ ਜ਼ਬਾਨੀ ਸੀ ਕਿ ਇਹ ਆਪਣੇ ਬੱਚਿਆਂ ਨੂੰ ਕੁੱਟਦਾ ਮਾਰਦਾ ਸੀਗਾ। ਚਲੋ ਇਹ ਦਿਮਾਗੀ ਸਹੀ ਨਹੀਂ ਆ, ਇਹਦਾ ਕਸੂਰ ਨਹੀਂ ਆ, ਹਨਾ? ਇਹ ਆਪਣੇ ਬੱਚਿਆਂ ਨੂੰ ਕੁੱਟਦਾ ਮਾਰਦਾ ਸੀਗਾ ਤੇ
ਤੇ ਪਏ ਸੀ ਉਦੋਂ ਇਹਨੇ ਕੁੱਟਤਾ ਸੀ ਉਹਨਾਂ ਨੂੰ।
ਅੱਛਾ, ਆਪਣੀ ਫੈਮਿਲੀ ਨੂੰ ਹੁਣ ਇੱਥੇ?
ਬੱਚਿਆਂ ਬੁੱਚਿਆਂ ਦੇ ਸਿਰ ਪਾੜ ਗਿਆ।
ਸਿਰ ਪਾੜ ਗਿਆ।
ਫਿਰ ਉਹ ਇਲਾਜ ਲੂਜ ਉਹਨਾਂ ਦਾ ਕਰਾਇਆ, ਉਹ ਬੱਚੇ ਵਿਚਾਰੇ ਡਰਦੇ ਫਿਰ ਇੱਥੋਂ ਚਲੇ ਗਏ।
ਤੇ ਇਹਦੀ ਵਾਈਫ ਇਹਨੂੰ ਛੱਡ ਕੇ ਇਸ ਕਰਕੇ ਚਲੇ ਗਈ ਕਿ ਉੱਥੇ ਸੇਫ ਨਹੀਂ ਸੀਗੀ। ਇਹ ਤੁਹਾਡੀ ਜ਼ੁਬਾਨੀ ਵੀ ਆ, ਉਦੋਂ ਮੈਂ ਵੀਡੀਓ ਵੀ ਬਣਾਈ ਸੀਗੀ, ਠੀਕ ਹੈ ਜੀ। ਮੇਰੀ ਗੱਲ ਸੁਣੋ ਹੁਣ। ਹੁਣ ਚਲੋ ਇਹ ਤੁਹਾਡਾ ਆਪਸੀ ਲਫੜ ਵਾ, ਠੀਕ ਆ। ਉਹ ਪਰਿਵਾਰ ਨੂੰ ਮੈਂ ਸੱਦਿਆ ਵਾ ਇੱਥੇ, ਉਹ ਇੱਥੇ ਆ ਰਹੇ ਆ, ਪਰ ਤੁਸੀਂ ਆਪਸੀ ਚ ਲਫੜ ਦਾ ਕਰਕੇ ਸਾਨੂੰ ਵਿੱਚ ਕਿਉਂ ਘੜੀਸ ਰਹੇ ਜੀ? ਸਾਨੂੰ ਕਿਉਂ ਮਾੜਾ ਚੰਗਾ ਬੋਲ ਰਹੇ ਵੀ ਸਾਡਾ ਭਰਾ ਹੁਣੇ ਸਾਨੂੰ ਦਿਓ? ਭੈਣੇ, ਜੇ ਮੈਂ ਤੁਹਾਡਾ ਭਰਾ ਤੁਹਾਨੂੰ ਹੁਣੇ ਦੇ ਦੇਣਾ ਵਾ, ਉਹਨਾਂ ਨੇ ਵੀ ਲੈਟਰ ਪੈਡ ਤੇ ਮੇਰੇ ਤੋਂ ਸਾਈਨ ਕਰਾਏ ਆ, ਬਾਈ ਕੱਲ ਨੂੰ ਉਹ ਦਾਅਵਾ ਠੋਕ ਦੇਣ ਕਿ ਇਹਨਾਂ ਨੇ ਉਹਨਾਂ ਤੋਂ ਪੈਸੇ ਲੈ ਲਏ ਆ ਜਾਂ ਕਿਤੇ ਸਾਡਾ ਭਰਾ ਘੱਲ ਦਿੱਤਾ। ਤੁਸੀਂ ਚੇਤਾ ਨਾ ਤੁਹਾਨੂੰ, ਇੱਕ ਦਿਨ ਸਾਡੇ ਇੱਥੋਂ ਇਹ ਵੀਰ ਰਾਤ ਨੂੰ ਚਲੇ ਗਿਆ ਸੀਗਾ ਤੇ ਤੁਸੀਂ ਮੈਨੂੰ ਕੀ ਕਿਹਾ ਸੀਗਾ ਕਿ ਜਾਂ ਤੇ ਸਾਡਾ ਭਰਾ ਲੱਭ ਕੇ ਦਿਓ, ਨਹੀਂ ਤੇ ਮੈਂ ਤੁਹਾਡੇ ਚੋਂ ਕੱਢਣਾ। ਕਿਹਾ ਸੀ ਕਿ ਨਹੀਂ ਕਿਹਾ, ਮੈਨੂੰ ਦੱਸੋ।
ਤੁਹਾਡੀ ਜ਼ਿੰਮੇਵਾਰੀ ਕਹੀ ਮੈਂ, ਤੁਹਾਡੀ ਜ਼ਿੰਮੇਵਾਰੀ ਵੀਰੇ, ਤੁਸੀਂ ਜ਼ਿੰਮੇਵਾਰੀ ਨਾਲ ਤੁਸੀਂ ਲੈ ਗਏ ਜੇ, ਤੁਸੀਂ ਜ਼ਿੰਮੇਵਾਰੀ ਤੁਸੀਂ ਦੇਣੀ ਹੈ, ਤੁਸੀਂ ਤੁਹਾਡੀ ਜ਼ਿੰਮੇਵਾਰੀ।
ਹਾਂ, ਤੁਹਾਡੀ, ਮੇਰੀ ਗੱਲ ਸੁਣੋ, ਸਾਡੀ ਜ਼ਿੰਮੇਵਾਰੀ ਆ। ਅਸੀਂ ਤੁਹਾਡੇ ਕੋਲੋਂ ਕੋਈ ਫੀਸ ਤੇ ਨਹੀਂ ਲਈ, ਕੋਈ ਤੁਹਾਡੇ ਤੋਂ ਪੈਸਾ ਤੇ ਨਹੀਂ ਲਿਆ। ਤੁਸੀਂ ਇੱਕ ਵਾਰੀ ਵੀ ਫੋਨ ਲਾ ਕੇ ਮੇਰਾ ਹਾਲ ਪੁੱਛਿਆ? ਜਿੱਦਣ ਉਦਣ ਰਾਤ ਨੂੰ ਮੇਰਾ ਐਕਸੀਡੈਂਟ ਹੋਇਆ ਸੀ, ਜਿੱਦਣ ਤੁਹਾਡੇ ਭਰਾ ਨੂੰ ਮੈਂ ਲੈ ਕੇ ਆ ਰਿਹਾ ਸੀਗਾ, ਹਜੇ ਤੱਕ ਸਾਡੀ ਗੱਡੀ ਨਹੀਂ ਮਿਲੀ।
ਠੀਕ ਹੈ ਜੀ, ਇਹ ਵੀ ਇਕੱਲਾ ਕਰਾ ਵਾ, ਮੈਂ ਵੀ ਇਕੱਲਾ ਕਰਾ ਵਾ। ਤੁਸੀਂ ਇੱਕ ਵਾਰੀ ਹਾਲ ਪੁੱਛਿਆ ਕਿ ਵੀਰੇ ਕਿੱਦਾਂ ਤੁਸੀਂ ਬਚੇ ਜੇ, ਤੁਸੀਂ ਠੀਕ ਜੇ, ਸੱਟਾਂ ਪਿੱਟਾਂ ਤੇ ਨਹੀਂ ਲੱਗੀਆਂ? ਤੁਹਾਡਾ ਨੰਬਰ ਜਿਹੜਾ ਸੇਵ ਆ ਮੇਰੇ ਕੋਲ, ਮੇਰੇ ਕੋਲ ਨੰਬਰ ਹੈਗਾ ਤੁਹਾਡਾ ਉਹ ਜਿਹੜਾ ਸੇਵ ਆ।
ਛਿੰਦੇ ਨਾਲ ਵੀ ਗੱਲ ਹੋਈ। ਛਿੰਦੇ ਨੇ ਮੈਨੂੰ ਇਹ ਗੱਲ ਕਹੀ ਵੀ ਘਬਰਾਉਣ ਦੀ ਕੋਈ ਲੋੜ ਨਹੀਂ, ਵੀਰ ਦਾ ਐਕਸੀਡੈਂਟ ਹੋਇਆ।
ਕਿਹੜਾ ਛਿੰਦਾ ਕੌਣ?
ਬਚ ਗਿਆ।
ਛਿੰਦਾ ਕੌਣ?
ਸਰਪੰਚ ਸਾਡਾ।
ਸਰਪੰਚ ਨਾਲ ਗੱਲ ਕੀਤੀ ਹੈ ਨਾ, ਸਰਪੰਚ ਤੋਂ ਨੰਬਰ ਲੈ ਕੇ ਤੁਹਾਡਾ ਨੰਬਰ ਮੇਰੇ ਕੋਲ ਪਹਿਲੇ ਦਿਨ ਤੋਂ ਹੀ ਆ। ਤੁਸੀਂ ਠੀਕ ਆ?
ਮੈਂ ਪਹਿਲੇ ਦਿਨ ਤੋਂ ਨੰਬਰ ਤੇ ਫੋਨ ਵੀ
ਤੁਸੀਂ ਕਿੰਨੀ ਵਾਰੀ ਬਾਅਦ ਚ ਫੋਨ ਨੂੰ ਵੀ ਲਾਇਆ ਮੈਨੂੰ, ਪਰ ਤੁਸੀਂ ਇੱਕ ਵਾਰੀ ਵੀ ਅੱਜ ਤੁਸੀਂ ਇਹ ਕਹਿਤਾ ਕਿ ਸਾਡਾ ਭਰਾ ਅਸੀਂ ਤੁਹਾਡੇ ਚੋਂ ਕੱਢਣਾ ਜੇ ਕਿਤੇ ਗਵਾਚ ਗਿਆ ਤੇ, ਪਰ ਇੱਕ ਵਾਰੀ ਵੀ ਤੁਸੀਂ ਫੋਨ ਲਾ ਕੇ ਪੁੱਛਿਆ ਕਿ ਪੁੱਤ ਤੁਸੀਂ ਬਚੇ ਜੇ ਹੈਗੇ ਜੇ?
ਵੀਰੇ। ਵੀਰੇ
ਮੈਂ ਰਾਤ 2 ਵਜੇ ਭੈਣੇ, ਮੇਰਾ 2 ਵਜੇ ਐਕਸੀਡੈਂਟ ਹੋਇਆ ਰਾਤ।
ਉਸ ਤੋਂ ਬਾਅਦ ਖੁਦ ਤਾਂ ਆਏ ਆ ਇੱਥੇ, ਪਤਾ
ਖੁਦ ਤਾਂ ਆਏ ਆ, ਪਤਾ ਲੈਣ।
ਉਹ ਤੁਸੀਂ ਭਰਾ ਨੂੰ ਮਿਲਣਾ 1.5-2 ਮਹੀਨੇ, 1.5-2 ਮਹੀਨੇ। ਦੂਜੀ ਗੱਲ ਭੈਣੇ, ਚਲੋ ਉਹ ਛੱਡੋ ਗੱਲ ਨੂੰ, ਠੀਕ ਹੈ ਜੀ।
ਸਾਡੇ ਨਾ ਭਾਵੇਂ ਤੂੰ ਕੁਛ ਵੀ ਹੈਗਾ।
ਤੁਹਾਡਾ ਨਹੀਂ, ਤੁਹਾਡਾ ਆਪਸ ਵਿੱਚ ਕੀ ਰੱਟਾ ਕੀ ਆ? ਕਿ ਜ਼ਮੀਨ ਕਿੰਨੀ ਹੈ ਵੀਰ ਦੇ ਨਾਂ ਤੇ?
ਸਾਡੀ ਜ਼ਮੀਨ ਇੱਕ ਓੜਾ ਵੀ।
ਇੱਕ ਓੜਾ ਵੀ ਕੋਈ ਨਹੀਂ।
ਅੱਛਾ, ਤੇ ਇਹਦੀ ਘਰ ਵਾਲਾ ਜਗ੍ਹਾ ਕਿੰਨੀ ਆ?
ਇਹਦੀ ਘਰ ਵਾਲੀ ਜਗ੍ਹਾ ਜਿਹੜੀ ਮਾਂ ਵੰਡ ਕੇ ਦੇ ਗਈ ਇਹਨਾਂ ਦੋਵਾਂ ਭਰਾਵਾਂ ਨੂੰ।
ਕਿੰਨੀ ਆ?
ਮਰਲੇ ਬਣਦੀ ਇਹਨਾਂ ਦੀ।
8 ਮਰਲੇ। ਦੋ ਭਰਾ, ਦੂਜਾ ਭਰਾ?
ਦੂਜੇ ਭਰਾ ਦੀ ਅਲੱਗ ਹੈ।
12 ਮਰਲੇ ਬਣਦੀ।
ਉਹ ਕਿੱਥੇ ਆ ਭਰਾ?
ਨਾਲੋਂ ਨਾਲ।
12 ਮਰਲੇ ਚੋਂ ਅੱਧ ਅੱਧ ਕੀਤਾ ਪਿਆ ਥਾਂ।
ਅੱਧੋ ਅੱਧ ਕਰਤੀ।
ਮੇਰੇ ਭਰਾ ਨੇ ਵੀ ਕਦੀ ਅੱਜ ਤਾਈਂ ਫੋਨ ਲਾ ਕੇ ਨਹੀਂ ਹਾਲ।
ਭਰਾ ਨਹੀਂ, ਰੱਬ ਕਰੇ ਗਿਆ।
ਭਰਾ ਨੂੰ ਵੀ ਫਿਰ ਹੁਣ ਦੱਸ ਦਈਏ, ਇਹ ਵੀ ਵੀਡੀਓ ਬਣ ਜਾਓ, ਕੋਈ ਡਰ ਨਹੀਂ।
ਕੋਈ ਦੱਸ ਦੇ।
ਕਿੰਨੀ ਵਾਰੀ ਪਾਵਾਂਗੇ, ਹਰੇਕ ਭਰਾ ਤੇ ਪੜਦਾ ਪਈ, ਇਹਨੂੰ ਮਾਰ ਦੇਣ, ਇਹਨੂੰ ਕੁੱਟਣ, ਜਿਵੇਂ ਕੁੱਟ ਕੇ ਸੱਟ ਕੇ ਚਲੇ ਗਏ ਸੀ। ਵੀਡੀਓ ਤੁਸੀਂ ਵੇਖੀ ਜੇ, ਬਾਂਹ ਵਿਖਾਈ ਹੈ ਵੱਢੀ ਕੋਈ ਨਹੀਂ।
ਹੁਣ ਵੀ ਪੁੱਛ ਲੈ।
ਕਿਹਦੀ?
ਮੇਰੇ ਵੀਰ ਦੀ, ਜਦੋਂ ਸੱਟ ਕੇ ਮੇਰੀ ਭਰਜਾਈ ਚਲੀ ਗਈ। ਮੇਰੀ ਭਰਜਾਈ ਦੁੱਖ ਦੀ ਸੁੱਖ ਦੀ ਪਿੰਡ ਦੀ ਮਦਦ ਹੁਣ ਜੋ ਲੈ ਰਹੀ ਹੈ, ਤੇ ਪਹਿਲਾਂ ਵੀ ਪਿੰਡ ਦੀ ਮਦਦ ਲੈ ਕੇ ਉੱਥੇ ਹੀ ਰਹਿੰਦੀ ਨਾ।
ਚਾ ਦਿੰਦੀ ਇਹਨੂੰ।
ਉੱਥੇ ਵੀ ਰਹਿੰਦੀ।
ਚਲੋ, ਤੁਹਾਡੀ ਮੇਰੀ ਗੱਲ ਸੁਣੋ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਤੇ ਇਹਦੀ ਇਸੇ ਬੰਦੇ ਦੀ ਵਾਈਫ ਨੇ, ਮਤਲਬ ਕਿ ਤੁਹਾਡੇ ਭਰਜਾਈ ਨੇ, ਤਾਂ ਮੇਰੀ ਗੱਲ ਸੁਣੋ, ਤੁਹਾਡੀ ਭਰਜਾਈ ਨੇ, ਠੀਕ ਆ, ਤੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਦੋਵਾਂ ਵੀਰਾਂ ਭੈਣਾਂ ਨੇ, ਵੀਰਾਂ ਨੇ ਰਲ ਕੇ ਇਸ ਵੀਰ ਨੂੰ ਸਾਡੇ ਕੋਲ ਪਹੁੰਚਾਇਆ ਵਾ।
ਉਹਨੂੰ ਵੀ ਸੱਟ ਲੱਗ ਗਈ, ਉਹਨੂੰ ਵੀ ਲੱਗ ਗਈ,
ਤੁਹਾਡੇ ਨਾਲ ਇੱਕ ਮੇਰੇ ਨਾਲ ਗਿਆ ਸੀ ਬੰਦਾ, ਤੁਹਾਨੂੰ ਪਤਾ ਜੋਗੀਵਾਲ ਤੋਂ ਇੱਕ ਵੀਰ ਗਿਆ ਸੀਗਾ ਮੇਰੇ ਨਾਲ, ਸਰਪੰਚ ਸਾਹਿਬ ਤੁਹਾਡੇ, ਨਹੀਂ ਨਹੀਂ, ਉਹ ਗਿਆ ਸੀ ਇੱਕ, ਉਹ ਭਾਵੇਂ ਰਿਸ਼ਤੇਦਾਰੀ ਖਤਮ ਆ, ਉਹ ਤੁਹਾਡੀ ਭਰਜਾਈ ਦਾ ਕੋਈ ਰਿਸ਼ਤੇਦਾਰ ਇੱਧਰ ਪੇਕਿਆਂ ਵੱਲੋਂ, ਉਹਨੇ ਤੁਹਾਡੀ ਭਰਜਾਈ ਨਾਲ ਗੱਲ ਕੀਤੀ, ਦੱਸ ਪਾਈ। ਤੁਹਾਡੀ ਭਰਜਾਈ ਨੇ ਫਿਰ ਸਾਨੂੰ ਕਿਹਾ ਕਿ ਵੀਰ ਜੀ ਮੇਰਾ ਇੱਦਾਂ ਹਸਬੈਂਡ ਆ, ਉਹ ਇੱਦਾਂ ਦਿਮਾਗੀ ਸਹੀ ਨਹੀਂ ਆ, ਤੇ ਬੇਨਤੀ ਆ ਕਿ ਉਹਨੂੰ ਆਣ ਕੇ ਲੈ ਜਾਓ, ਇਸ ਮੇਰੇ ਛੋਟੇ ਛੋਟੇ ਬੱਚੇ ਆ। ਠੀਕ ਹੈ ਜੀ। ਫਿਰ ਮੈਂ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ, ਕਿਉਂਕਿ ਮੇਰੀ ਗੱਲ ਕਰਨੀ ਜ਼ਰੂਰੀ ਵੀ ਸੀਗੀ। ਸਰਪੰਚ ਸਾਹਿਬ ਵੀ ਕਹਿੰਦੇ ਹਾਂ ਵੀਰੇ ਗੱਲ ਸਹੀ ਆ, ਵਾਕਈ ਬੇਨਤੀ ਆ ਕਿ ਤੁਸੀਂ ਇਹਨੂੰ ਆਣ ਕੇ ਲੈ ਜਾਓ। ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਰਾਤ ਦੇ ਅਸੀਂ 12 ਵਜੇ ਉੱਥੇ ਉਹਨੂੰ ਵੀਰ ਨੂੰ ਲੈ ਕੇ ਤੁਰੇ ਉੱਥੋਂ। ਨਹੀਂ ਤੇ ਦਿਨੇ ਵੀ ਕਦੀ ਸਰਪੰਚ ਨਾ ਦਿਨੇ ਵੀ ਬਹੁਤ ਘੱਟ ਮਿਲਦੇ ਆ।
ਅਸੀਂ ਤਾਂ ਮੈਂ ਤਾਂ ਕਹਿੰਦੀ ਰਾਤ ਨੂੰ ਤੂੰ ਚੋਰੀ ਚੁਕਾਉਂਦੀ ਪਈ, ਤੂੰ ਰਾਤ ਨੂੰ ਤੇਰਾ ਕੰਮ ਹੀ ਨਹੀਂ ਚੁਕਾਉਣ ਦਾ। ਤੇ ਮੈਂ ਕਿਹਾ ਵੀਰ ਉਹਨਾਂ ਨੇ ਮੇਰੀ ਸਾਰੀ
ਨਹੀਂ ਭੈਣੇ, ਰਾਤ ਨੂੰ ਚੁਕਾਉਣ ਦਾ ਗੱਲ ਇਹ ਸੀਗੀ ਵੀ ਏਰੀਆ ਬਹੁਤ ਦੂਰ ਸੀਗਾ, ਅਸੀਂ ਬਿਜੀ ਬੜੇ ਸੀਗੇ। ਮੇਰੀ ਗੱਲ ਸੁਣ ਲਓ, ਅਸੀਂ ਬਿਜੀ ਬੜੇ, ਰਾਤ ਨੂੰ ਉਹਨੇ ਨਹੀਂ ਚੁਕਾਇਆ, ਰਾਤ ਨੂੰ ਮੈਂ ਆਪ ਜਾ ਕੇ ਲੈ ਕੇ ਆਇਆ। ਮੈਂ ਚੋਰਾਂ ਵਾਂਗੂ ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ ਮੇਰੀ ਭੈਣ, ਮੈਂ ਚੋਰਾਂ ਵਾਂਗੂ ਨਹੀਂ ਲੈ ਕੇ ਆਇਆ। ਉੱਥੇ ਸਰਪੰਚ ਮੌਜੂਦ ਸੀ ਪਿੰਡ ਦਾ, ਪਿੰਡ ਦੇ 20-25 ਨੌਜਵਾਨ ਮੌਜੂਦ ਸੀਗੇ, ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀ।
ਫਿਰ ਨਹੀਂ, ਫਿਰ ਤੁਸੀਂ ਕਿੱਦਾਂ ਕਹਿਤਾ ਕਿ ਅਸੀਂ ਚੋਰੀ ਲੈ ਕੇ ਆਏ ਆ?
ਨਹੀਂ, ਆਂਦੇ ਵੀ ਰਾਤ ਨੂੰ ਕਿਉਂ ਚੁਕਾਉਂਦੀ ਪਈ, ਇਹਨੇ ਕਿਹਾ ਸੀ।
ਇਲਾਜ ਕਰਾਉਣ ਵਾਸਤੇ ਦਿਨੇ ਦੇਣਾ।
ਦੇਣਾ, ਦਿਨੇ ਦੇਣਾ।
ਭੈਣੇ, ਸਾਡੇ ਕੋਲ ਹੁਣ 100 ਜ਼ਿੰਮੇਵਾਰੀਆਂ ਹੁੰਦੀਆਂ ਵਾ।
ਵੀਰੇ ਕਿਹਾ ਵੀ ਆਪਾਂ ਲੈਣ ਜਾਈਏ ਤਾਂ ਮਿਲ ਜੂਗਾ, ਇਹਨੇ ਆਖਿਆ ਮਿਲ ਜੂਗਾ।
ਮਿਲ ਜੂ। ਮੈਂ ਤੁਹਾਡੇ ਨਾਲ ਗੱਲ
ਭੈਣੇ, ਲੈਣ ਜਾਈਏ ਮਿਲ ਜੂਗਾ, ਮੈਂ ਰੱਖ ਕੇ ਕੀ ਕਰਨਾ ਪਹਿਲਾਂ। ਪਰ ਇਹ ਗੱਲ ਆ ਭੈਣੇ, ਤੁਹਾਡਾ ਕੋਈ ਫੈਮਿਲੀ ਪ੍ਰੋਬਲਮ ਹੈਗੀ ਆ, ਦਿੱਕਤ ਆ। ਤੁਹਾਡੀ ਵਾਈਫ, ਤੁਹਾਡੀ ਭਰਜਾਈ ਨੇ ਮੇਰੇ ਕੋਲ ਇੱਥੇ ਭੇਜਿਆ, ਸਰਪੰਚ ਨੇ ਇੱਥੇ ਮੇਰੇ ਕੋਲ ਭੇਜਿਆ। ਤੁਹਾਡੀ ਸਾਰਿਆਂ ਦੀ ਜੇ ਸਹਿਮਤੀ ਆ, ਠੀਕ ਹੈ ਜੀ, ਮੈਂ ਘੱਲ ਦੂੰਗਾ। ਮੈਂ ਇਕੱਲਾ ਨਹੀਂ ਤੁਹਾਡੇ ਨਾਲ ਭੇਜ ਸਕਦਾ ਇਦਾਂ। ਉਹ ਆਉਣ ਡੇ ਆ, ਉਹ ਆ ਰਹੇ ਆ। ਮੈਂ ਭੈਣੇ, ਫਿਰ ਤੁਸੀਂ ਤੇ ਮੈਨੂੰ ਭਰਾ ਆਪਣਾ ਦਿੱਤਾ ਨਹੀਂ ਆ। ਤੁਸੀਂ ਕੋਈ ਕਾਰਵਾਈ ਕਰਨੀ ਆ, ਤੁਸੀਂ ਕਰ ਸਕਦੇ ਜੇ, ਜੇ ਸਾਡੇ ਤੇ ਕਰਨੀ ਸਾਡੇ ਤੇ ਕਰ ਦੋ, ਉਹਨਾਂ ਤੇ ਕਰਨੀ ਉਹਨਾਂ ਤੇ, ਠੀਕ ਹੈ ਜੀ। ਉਹ ਕਿਉਂਕਿ ਭੈਣੇ ਉਹ ਤਲਾਕ ਨਹੀਂ ਹੋਇਆ, ਉਹਦਾ ਤਲਾਕ ਨਹੀਂ ਹੋਇਆ। ਤੁਸੀਂ ਇੱਥੋਂ ਲੈ ਜਾਓ, ਕੱਲ ਨੂੰ ਉਹ ਸਾਡੇ ਤੇ ਕੋਈ ਦਾਅਵਾ ਠੋਕਣ ਵੀ ਸਾਡਾ ਭਰਾ ਕਿੱਥੇ ਆ।
ਸਾਡੀ ਜ਼ਿੰਮੇਵਾਰੀ ਹੈ।
ਐਵੇਂ ਜ਼ਿੰਮੇਵਾਰੀ ਭੈਣੇ, ਤੁਹਾਡੀ ਕਾਹਦੀ ਜ਼ਿੰਮੇਵਾਰੀ ਆ?
ਤੁਹਾਡਾ ਪਿੰਡ ਦਾ ਸਰਪੰਚ ਜੇ ਤੁਹਾਡਾ ਅਸੀਂ
ਭੈਣੇ, ਸਰਪੰਚ ਦੀ ਨਹੀਂ ਗੱਲ, ਉਹ ਆ ਰਹੇ ਆ। ਇਹਦਾ ਭਰਾ, ਮਤਲਬ ਕਿ ਇਹਦੀ ਵਾਈਫ, ਆਪਣੇ ਕਾਕਾ ਨਾ ਵੀਰ ਦਾ ਨਾਂ, ਕਾਕੇ ਵੀਰ ਦੀ ਵਾਈਫ, ਉਹਦਾ ਸਹੁਰਾ ਸਾਹਿਬ, ਉਹਦੇ ਮੋਤਬਾਰ ਆ ਰਹੇ ਆ। ਥੋੜੇ ਚਿਰ ਇੱਥੇ ਉਹਨਾਂ ਆ ਜਾਣਾ ਵਾ, ਠੀਕ ਆ। ਤੁਸੀਂ ਮੇਰੀਆਂ ਹੁਣ ਭੈਣਾਂ ਭੱਜਿਓ ਨਾ, ਜਾਇਓ ਨਾ ਇੱਥੋਂ। ਅੱਗੇ ਵੀ ਤੁਸੀਂ ਬਿਨਾਂ ਦੱਸੇ ਚਲੇ ਗਏ। ਨਹੀਂ ਨਹੀਂ, ਤੁਸੀਂ ਕਾਹਤੋਂ ਜਾਣਾ?
ਇਹ ਰਹਿੰਦੀ ਤਾਂ ਰਹਿ।
ਇਹਦੇ ਤਾਂ ਨਹੀਂ ਸਰ।
ਨਹੀਂ, ਕਹਿਣ ਦਾ ਮਤਲਬ ਨਹੀਂ, ਮੇਰੀ ਗੱਲ ਨਹੀਂ ਸਮਝੀ। ਮੈਂ ਇਹ ਨਹੀਂ ਕਹਿੰਦੀ, ਤੁਸੀਂ ਘੰਟਾ ਉਹਨਾਂ ਨੂੰ ਉਡੀਕ ਲਓ, ਉਹਨਾਂ ਨੂੰ ਆ ਲੈਣ ਦਿਓ।
ਘੰਟੇ ਚ ਨਹੀਂ ਨਾ ਤੁਸੀਂ ਲਿਓ ਆ ਰਹੇ ਹੋ। ਤੁਸੀਂ ਜਿਵੇਂ ਕੱਲ ਕਿਹਾ ਵੀ ਤੁਹਾਨੂੰ ਟਾਈਮ ਲੱਗ ਗਿਆ।
ਨਹੀਂ, ਟਿਕਣਾ ਕਿਉਂ ਨਹੀਂ ਆ? ਤੁਹਾਡੇ 'ਚ ਕੋਈ ਕਾਣ ਹੋਊਗੀ ਫਿਰ।
ਹਾਂ, ਨਾ ਸਾਡੀ ਨਹੀਂ ਉਹਨਾਂ ਨਾਲ ਬਣੀ। ਅਸੀਂ ਸਾਰੀ ਜ਼ਿੰਦਗੀ ਨਹੀਂ ਉਹਨਾਂ ਦੇ ਮੱਥੇ ਲੱਗਣਾ।
ਅਸੀਂ
ਭੈਣੇ, ਮੱਥੇ ਨਹੀਂ, ਮੇਰੀ ਗੱਲ ਸੁਣੋ, ਜ਼ਿੰਦਗੀ 'ਚ ਮੇਰੀ ਗੱਲ ਸੁਣੋ ਇੱਕ ਮਿੰਟ ਮੇਰੀ ਭੈਣ, ਜਿੰਨਾ ਚਿਰ ਤੁਹਾਡੇ ਭਰਾ ਦਾ, ਮੇਰੀ ਗੱਲ ਸੁਣੋ, ਜਿੰਨਾ ਚਿਰ ਤੁਹਾਡੇ ਭਰਾ ਦਾ ਤਲਾਕ ਨਹੀਂ ਨਾ ਹੁੰਦਾ ਉਹਦੇ ਨਾਲ, ਠੀਕ ਹੈ ਜੀ, ਕਾਗਜ਼ੀ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਜਿੰਨਾ ਤੁਹਾਡਾ ਹੱਕ ਵਾ ਓਨਾ ਉਹਦਾ ਵੀ ਹੱਕ ਵਾ। ਤੁਸੀਂ ਅੱਜ ਦਾਅਵਾ ਕਹਿਤਾ ਕਿ ਅਸੀਂ ਆਪਦਾ ਭਰਾ ਲੈ ਕੇ ਜਾਣਾ, ਮੇਰੀ ਗੱਲ ਸੁਣ ਲਓ ਇੱਕ, ਤੁਸੀਂ ਅੱਜ ਦਾਅਵਾ ਕਹਿਤਾ ਮੈਂ ਆਪਣਾ ਆਪਣਾ ਭਰਾ ਲੈ ਕੇ ਜਾਣਾ, ਉਹਦਾ ਸਿਰ ਦਾ ਸਾਈਂ ਆ, ਉਹ ਕਿੱਥੇ ਜਾਊਗੀ? ਉਹਦੇ ਬੱਚੇ ਕਿੱਥੇ ਜਾਣਗੇ?
ਸਿਰ ਦਾ ਸਾਈਂ।
ਜਦੋਂ ਮਾਰੇ ਕੁੱਟੇ ਆਪ ਨੇ, ਸਾਡੇ ਤੇ ਦਰਖਾਸਤ ਲਾ ਦੇ, ਜਦੋਂ ਅਸੀਂ ਮੌਕੇ ਤੇ ਨਾ
ਤੇ ਤੁਸੀਂ ਉਹ ਤੁਹਾਡੀ ਆਪਸੇ ਉਹਦੀ ਰਾਏ, ਤੁਹਾਡੇ ਨਾਲ ਉਹਦੇ ਨਾਲ ਰੌਲਾ ਵਾ।
ਸਾਡੀ ਭਰਜਾਈ ਆ ਕੇ ਸਾਡੇ ਭਰਾ ਦਾ ਪਤਾ ਲੈਂਦੀ, ਅਸੀਂ ਆਉਂਦੀ ਨਹੀਂ ਸੀ।
ਤੁਹਾਡਾ ਰੌਲਾ ਵਾ ਭੈਣੇ, ਉਹਦਾ ਸਹੁਰਾ ਸਾਹਿਬ ਆਏ ਆ, ਤੁਹਾਡਾ ਮੈਟਰ ਆ, ਸਹੁਰਾ ਸਾਹਿਬ ਆਏ ਆ, ਠੀਕ ਹੈ।
ਆਈ ਇੱਕ ਵਾਰੀ ਮਗਰ।
ਹਾਂ, ਤੁਸੀਂ ਜੋ ਉਹ ਕਾਰਵਾਈ ਆ ਨਾ, ਤੁਸੀਂ ਆਪਣੀ ਜੋ ਕਰਾਉਣੀ ਤੁਸੀਂ ਕਰਾ ਸਕਦੇ ਜੀ। ਇਹ ਤੁਸੀਂ ਨਹੀਂ ਮੱਥੇ ਲੱਗਣਾ, ਤੁਹਾਡੀ ਮਰਜ਼ੀ ਆ, ਪਰ ਨਹੀਂ ਨਹੀਂ ਮੱਥੇ ਭੈਣੇ, ਇੱਕ ਮਿੰਟ, ਇੱਕ
ਅਸੀਂ ਮਿਹਨਤ ਨਾਲ ਲਿਜਾਣਾ, ਅਸੀਂ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਲਿਜਾਣਾ ਤੇ ਨਾ ਹੀ ਲਿਜਾਣਾ।
ਨਹੀਂ, ਆਪਾਂ ਭੈਣੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਮਿਹਨਤ ਦੀ ਨਹੀਂ ਗੱਲ, ਮੈਂ ਤਾਂ ਤੁਹਾਨੂੰ ਇਹ ਥੋੜੀ ਕਿਹਾ ਵਾ ਕਿ ਮੈਂ ਭੇਜਣਾ ਨਹੀਂ ਆ, ਜਾਂ ਤਾਂ ਮੈਂ ਭੇਜਣਾ, ਮੈਂ ਕਹਾਂ ਮੈਂ ਉਹਨਾਂ ਨੂੰ ਵੀ ਇੱਥੇ ਬੁਲਾਇਆ ਵਾ।
ਨਾ ਖਰਾਬ ਕਰੋ ਮੇਰਾ ਤਾਂ।
ਨਹੀਂ, ਤੁਸੀਂ ਜਾਣਾ, ਤੁਸੀਂ ਫਿਰ ਭੈਣੇ ਜਾ ਸਕਦੇ ਜੇ, ਤੁਸੀਂ ਜਾਣਾ ਜਾ ਸਕਦੇ ਜੇ। ਮੈਂ ਉਹਨਾਂ ਦੀ ਸਰਪੰਚ ਦੀ
ਤੁਹਾਡੀ ਕੱਲ ਦੀ ਮਿੰਨਤੀ ਕਰਨ ਲੱਗੇ ਤੇ ਅਜੇ ਵੀ ਤੁਹਾਡੀ ਮਿੰਨਤੀ ਕਰਾਂਗੇ, ਅਜੇ ਵੀ ਮਿੰਨਤ ਕਰਦੇ ਰਹਾਂਗੇ।
ਭੈਣੇ ਮਿੰਤ ਦੀ, ਭੈਣੇ ਮੇਰੀ ਗੱਲ ਸੁਣੋ, ਫਿਰ ਤੁਹਾਡੇ 'ਚ ਕੋਈ ਕਾਣ ਹੋਊਗੀ ਜਿਹੜਾ ਤੁਸੀਂ ਕਹਿੰਦੇ ਉਹਨਾਂ ਨੂੰ ਮਿਲਣਾ ਨਹੀਂ? ਇਹ ਭੈਣੇ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਕੱਲ ਦੇ ਸਿਰ ਖਾਈ ਜਾਂਦੇ ਤੇ ਅੱਜ ਜਾਂਦੇ ਅਸੀਂ ਜਾਣਾ।
ਸਾਡੇ ਵੀ ਬੱਚੇ ਨੂੰ, ਉਹ ਤਾਂ ਬੱਚਿਆਂ ਦੇ ਕੋਲ ਬੈਠੀ ਤਾਂ ਅਸੀਂ ਬੱਚੇ ਸਾਡੇ ਬੱਚਿਆਂ ਬਿਨਾਂ ਬੱਚਿਆਂ ਤੋਂ ਰਾਤ ਦੇ ਫਿਰ ਇੱਥੇ ਬੈਠੇ ਆ।
ਤੇ ਭੈਣੇ ਫਿਰ ਮੇਰੀ ਗੱਲ ਸੁਣੋ, ਤੇ ਭੈਣੇ ਫਿਰ ਫੋਨ ਲਾ ਕੇ ਆਓ, ਜੇਕਰ ਆਪਾਂ ਕਿਤੇ ਜਾਈਏ ਆਪਾਂ ਟਾਈਮ ਲੱਗਦਾ ਵਾ।
ਇਸ ਗੱਲ ਤੇ ਵਾਅਦਾ ਰੱਖਿਆ ਸਾਡੇ ਨਾਲ।
ਹਾਂ।
ਤੁਹਾਨੂੰ ਫੋਨ ਲਾਵਾਂਗੇ, ਸਾਡਾ ਫੋਨ ਅਟੈਂਡ ਕਰਨਾ ਹੋਵੇਗਾ।
ਭੈਣੇ, ਉਸ ਨੰਬਰ ਤੋਂ ਫੋਨ ਲਾਉਣਾ ਜਿਹੜਾ ਨੰਬਰ ਤੁਸੀਂ ਮੈਨੂੰ ਲਿਖਾ ਕੇ ਜਾਣਾ।
97816 94657, ਉਸ ਨੰਬਰ ਤੋਂ ਫੋਨ ਹੈ, ਮੇਰਾ ਫੋਨ ਹਰ ਟਾਈਮ ਅਟੈਂਡ ਕਰਨਾ ਹੈ। ਮੈਂ 3 ਦਿਨਾਂ ਬਾਅਦ ਕਰਾਂ, 4 ਦਿਨਾਂ ਬਾਅਦ ਕਰਾਂ।
ਭੈਣੇ, ਮੇਰੀ ਗੱਲ ਸੁਣ ਲਾ, ਹਰ ਟਾਈਮ ਪਤਾ ਕੀ ਹੁੰਦਾ ਵਾ? ਮੇਰੀ ਗੱਲ ਸੁਣ ਲਾ, ਅਸੀਂ ਤੁਹਾਡੇ ਤੋਂ ਕੁਝ ਲਿਆ ਨਹੀਂ। ਮੇਰੀ ਗੱਲ ਸੁਣ ਲਓ, ਤੁਸੀਂ ਆਪਣੀ, ਮੇਰੀ ਗੱਲ ਸੁਣ ਲਓ, ਤੁਸੀਂ ਇੱਥੇ ਆਈਆਂ ਜੀ।
ਤੁਸੀਂ ਇੱਕ ਵਾਰ ਦੋ ਵਾਰ ਨਾ ਚੱਕੋ।
ਮੇਰੀ ਗੱਲ ਸੁਣੋ। ਤੇ ਮੇਰੀ ਗੱਲ ਸੁਣੋ। ਚੱਕਾਂਗੇ ਫੋਨ, ਚੱਕਾਂਗੇ, ਚੱਕਾਂਗੇ ਫੋਨ। ਤੁਹਾਡਾ ਭਰਾ ਇੱਥੇ ਆ, ਤੁਸੀਂ ਇਹਦੇ ਵਾਸਤੇ ਕੀ ਕਰ ਰਹੇ ਹੋ? ਤੁਸੀਂ ਵੀ ਦੱਸਦੇ ਰਹਿ ਕੇ ਇਹਦੇ ਨਾਲ ਵਿਚਾਰੇ ਨਾਲ ਸੇਵਾ ਕਰੋ ਇੱਥੇ।
ਤੇ ਅਸੀਂ ਤਾਂ ਤੇ ਸਾਰੀ ਸਾਰੀ ਉਮਰ ਇਹਦੀ ਸੇਵਾ ਕੀਤੀ, ਅਸੀਂ ਤਾਂ 50 ਵਾਰੀ ਦਾਖਲ ਕਰਾਇਆ, ਸਾਡੇ ਕੋਲ ਤਾਂ ਸਾਡਾ ਸਬੂਤ ਪਿਆ ਉਹਨਾਂ ਦਾ।
ਸਾਰੀ ਉਮਰ। ਪਹਿਲਾਂ ਦਾਖਲ ਕਰਾਇਆ ਨਾ, ਹੁਣ ਤੇ ਤੁਸੀਂ 10 ਮਿੰਟ ਨਹੀਂ ਇੱਥੇ ਖਲੋ ਰਹੀਆਂ।
ਹੁਣ ਉਹਨੇ ਅੜੀਆਂ ਕੀਤੀਆਂ ਸੀ ਸਾਡੇ ਨਾਲ, ਅਸੀਂ ਨਹੀਂ ਕਰਾਇਆ, ਸਾਡੀ ਮਰਜ਼ੀ ਹੋ ਗਈ।
ਨਹੀਂ, ਆਹੋ।
ਫਿਰ ਸਾਡੇ ਵੀਰ ਜੇ ਤੁਸੀਂ ਕਰਾਇਆ।
ਤੁਸੀਂ ਕਹਿੰਦੇ ਇਹ ਨਾ ਜਿਵੇਂ ਭੈਣੇ ਤੁਸੀਂ ਕਹਿੰਦੇ ਸਾਡਾ ਫੋਨ ਤੁਸੀਂ ਚੁੱਕਣਾ ਹੀ ਚੁੱਕਣਾ। ਭੈਣੇ, ਸਾਡਾ ਸੇਵਾ ਦਾ ਕੰਮ ਵਾ, ਕਈ ਵਾਰੀ ਫੋਨ ਨਹੀਂ ਵੀ ਚੁੱਕਿਆ ਜਾਂਦਾ, ਠੀਕ ਹੈ ਜੀ? ਦਿਨੇ 9 ਵਜੇ, ਹਾਂ।
ਅਸੀਂ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ।
ਵੀ ਸਾਡੀ ਵੀਡੀਓ ਨਾ ਬਣਾਓ, ਇੰਨਾ ਟਾਈਮ ਸਾਡਾ ਨਾ
ਅਸੀਂ ਸਾਡੀ ਕੋਈ ਸਾਡੀ ਸਾਡੀ ਵੀਡੀਓ ਵੀਡੀਓ ਐਡੇ ਅਸੀਂ ਵੀਡੀਓ ਬਣਵਾਉਣ ਨਹੀਂ ਇੱਥੇ ਆਈਆਂ ਹੋਈਆਂ।
ਅਸੀਂ
ਨਹੀਂ ਭੈਣੇ, ਮੈਂ ਤੁਸੀਂ ਇੱਥੇ ਰਹੋ, ਤੁਸੀਂ ਨਹੀਂ, ਤੁਸੀਂ ਇੱਥੇ ਲੜ, ਮੈਂ ਤੁਸੀਂ ਕਹਿੰਦੇ ਵੀਡੀਓ ਬਣਾਉਣੀ ਹੈ, ਤੁਸੀਂ ਮੇਰੇ ਵੀਰਾਂ ਨਾਲ ਇੱਥੇ ਕਿੰਨਾ ਮਿਸ ਬਿਹੇਵ ਕੀਤਾ, ਕਿੰਨਾ ਤੁਸੀਂ ਮਾੜਾ ਚੰਗਾ ਬੋਲਿਆ ਉਹਨਾਂ ਨੂੰ?
ਸਾਡੀ ਮਿਹਨਤ।
ਆ ਤੁਹਾਡੇ ਅੱਗੇ ਹੱਥ ਜੋੜ ਸਾਰੀ ਉਮਰ ਲਈ ਨਾ ਦਿਓ।
ਤੁਸੀਂ ਕਿੰਨਾ ਉਹਨਾਂ ਨੂੰ ਮਾੜਾ ਚੰਗਾ ਬੋਲਿਆ?
ਅਸੀਂ ਕੋਈ ਗਾਲ ਕੱਢੀ ਨਾ?
ਕਿੰਨਾ ਕਦੋਂ ਦਾ ਰੌਲਾ ਪਾਉਂਦਾ? ਮੈਂ ਕੈਮਰੇ 'ਚ ਕੱਢ ਕੇ ਹੁਣੇ ਵਿਖਾਵਾਂ ਤੁਹਾਨੂੰ।
ਉਹ ਅਸੀਂ ਰੋਲਾ ਪਾਇਆ।
ਪਾਇਆ ਨਾ ਰੌਲਾ?
ਅਸੀਂ ਆਪਣੇ ਘਰੇ, ਸਾਡੇ ਘਰੇ ਨਾਲ ਪਾਈ।
ਤੁਸੀਂ ਸਾਡੇ ਬੰਦਿਆਂ ਨਾਲ ਨਹੀਂ ਰੌਲਾ ਪਾਇਆ।
ਅਸੀਂ ਤੁਹਾਡੇ ਬੰਦਿਆਂ ਨਾਲ ਨਹੀਂ ਪਾਇਆ।
ਮੇਰਾ ਇੰਨਾ ਟਾਈਮ।
ਤੁਸੀਂ ਸਰਪੰਚ ਘਰੇ ਜਾ ਕੇ ਰੌਲਾ ਪਾਉਂਦੇ ਜੀ ਵੀ ਸਾਡਾ ਬੰਦਾ ਨਹੀਂ ਸਾਨੂੰ ਦਿੰਦਾ। ਸੰਗਤ ਜੀ, ਇਹਨਾਂ ਦਾ ਭਰਾ ਵਾ ਮੇਰੇ ਕੋਲ ਮੈਂਟਲੀ ਡਿਸਟਰਬ ਵਾ, ਠੀਕ ਹੈ ਜੀ? ਇਹ ਕਹਿੰਦੇ ਅਸੀਂ ਲੈ ਕੇ ਜਾਣਾ, ਇਹਨਾਂ ਦਾ ਫੈਮਿਲੀ ਇਸ਼ੂ ਆ। ਕੋਈ ਗੱਲ ਨਹੀਂ ਭੈਣੇ, ਜਾਓ ਤੁਸੀਂ।
ਵੀਰ ਨੂੰ ਅਸੀਂ
ਨਹੀਂ, ਬਾਓ ਹੁਣ ਤੁਸੀਂ ਨਹੀਂ ਚੱਲਿਆ ਕਿਉਂ ਜੀ? ਤੁਸੀਂ ਉਹ ਮਿਲ ਕੇ ਜਾਓ ਉਹਨਾਂ ਨੂੰ।
ਅਸੀਂ ਉਹ ਸਾਡਾ ਮਾਲ ਡੰਗਰ ਆ, ਸਾਡੀ ਮੱਝ ਹੱਥਾਂ ਤੇ।
ਨਹੀਂ ਨਹੀਂ, ਜੇ ਤੁਹਾਡਾ ਮਾਲ ਡੰਗਰਾ ਤੇ ਮਗਰ ਵੇਖ ਕੇ ਆਉਣਾ ਸੀ ਨਾ ਪਹਿਲਾਂ। ਆ ਜਾਓ।
ਤੁਸੀਂ ਗਏ ਸੀ ਤੇ ਸਾਡੇ ਕੋਲ ਦੋ ਦਿਨ ਇੰਤਜ਼ਾਰ ਕੀਤਾ ਸੀ ਚੱਕਣ ਲੱਗੇ।
ਕੀ ਕਹਿੰਦੀ ਆ? ਨਹੀਂ ਸੰਗਤ ਜੀ, ਇਹ ਜਿਹੜੀ ਭੈਣ ਵਾ ਨਾ, ਇਹ ਕਹਿੰਦੀ ਕਿ ਸਾਡਾ ਭਰਾ ਸਾਨੂੰ ਦੇ ਦਿਓ, ਇਹਨਾਂ ਦਾ ਕੋਈ ਫੈਮਿਲੀ ਇਸ਼ੂ ਹੈਗਾ ਵਾ। ਨਹੀਂ ਭੈਣੇ, ਰੁਕ ਜਾਓ ਹੁਣ, ਉਹ ਆ ਰਹੇ ਆ। ਨਹੀਂ ਨਹੀਂ, ਆ ਰਹੇ, ਇਹਦਾ ਸਹੁਰਾ ਪਰਿਵਾਰ ਆ ਰਿਹਾ ਵਾ ਲੈਣ।
ਸਾਡੀਆਂ ਮੱਝਾਂ ਖਰਾਬ, ਅਸੀਂ ਦੁੱਧ
ਨਹੀਂ, ਮੱਝਾਂ ਖਰਾਬ ਆ ਤੁਹਾਡੀਆਂ, ਮੱਝਾਂ ਖਰਾਬ ਆ। ਤੁਹਾਨੂੰ ਭਰਾ ਦਾ ਕੋਈ ਫਿਕਰ ਨਹੀਂ ਆ ਕਿ ਤੁਸੀਂ ਤੇ ਮਗਰੋਂ ਤੁਸੀਂ ਵੇਖ ਕੇ ਆਉਣਾ ਸੀ ਨਾ।
ਹੈਗਾ ਫਿਕਰ। ਦਾਖਲ ਕਰਾ ਕੇ ਲਿਜਾਂਦੇ ਰਹੇ।
ਹਾਂ, ਮੇਰੇ ਕੋਲ ਤੇ ਕੋਈ ਨਹੀਂ ਹੈਗਾ।
ਮਕਾਨਾਂ ਦੇ ਪੈਸੇ, ਕਮਰਿਆਂ ਦੇ ਪੈਸੇ, ਅਸੀਂ ਕਮਰੇ ਪਵਾਏ।
ਹੁਣ ਤੇ ਭੈਣੇ ਤੂੰ 10 ਮਿੰਟ ਨਹੀਂ ਖਲੋ ਰਹੀਆਂ, ਤੁਹਾਡੇ ਵੀ ਕੋਈ ਕਾਰਨ ਹੋਊਗੀ।
ਉਹਨੂੰ ਵੀਰੇ ਜਾ ਕੇ ਪੁੱਛ ਲੈ ਤੂੰ ਕੀ ਕੀ ਨਹੀਂ।
ਉਹ ਭੈਣੇ, ਉਹ ਤੇ ਦਿਮਾਗੀ ਨਹੀਂ ਸਹੀ ਵਿਚਾਰਾ, ਉਹ ਤੇ ਦਿਮਾਗੀ ਨਹੀਂ ਸਹੀ। ਹਾਂ, ਉਹ ਤੇ ਦਿਮਾਗੀ ਨਹੀਂ ਸਹੀ।
ਕੁਛ ਪਤਾ।
ਹਾਂ ਭੈਣੇ, ਪਤਾ ਗੱਲ ਕੀ ਆ? ਮੈਂ ਰਿਕੁਐਸਟ ਕਰਦਾ ਤੁਹਾਡੇ ਅੱਗੇ, ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਆ।
ਵੀਰ ਜੀ, ਹੱਥ ਨਾਲ ਕਹਿ।
ਉਹ ਨਹੀਂ ਨਹੀਂ, ਮੇਰੇ ਹੱਥ ਪੈਰੀ ਹੱਥ ਨਾ ਲਾਓ ਮੇਰੀ ਭੈਣ, ਮੇਰੇ ਪੈਰੀ ਹੱਥ ਨਾ ਲਾਓ।
ਹੱਥ ਨਹੀਂ ਲਾ, ਸਾਡਾ ਮਸੀਹ ਨੇ ਰੋਕਿਆ, ਪਰ ਅਸੀਂ ਤੁਹਾਡੀ ਮਸੀਹ ਦੇ ਨਾਤੇ ਅਸੀਂ
ਨਹੀਂ, ਹਾਂ। ਨਹੀਂ, ਦੱਸ ਕੀ ਮੈਂ ਇਹਦੇ ਚ ਕੀ ਕਰਾਂ? ਤੁਹਾਨੂੰ ਮੈਂ ਹੁਣ ਭਰਾ ਇਦਾਂ ਦੇ ਦਾਂ? ਤੁਸੀਂ ਭੈਣੇ ਪੰਚਾਇਤ, ਮੇਰੀ ਗੱਲ ਸੁਣੋ ਤੁਸੀਂ।
ਸਾਨੂੰ ਅਸੀਂ ਨਹੀਂ ਲੈ ਜਾਂਦੇ।
ਚਲੋ ਕੋਈ ਗੱਲ ਨਹੀਂ, ਦਰਵਾਜ਼ਾ ਖੋਲ ਦੇ ਯਾਰ ਇਹਨਾਂ ਨੂੰ, ਕੋਈ ਗੱਲ ਨਹੀਂ।
ਸਾਰੀ ਉਮਰ ਲਈ ਰੱਖਿਆ ਤੁਹਾਨੂੰ।
ਹਾਂ ਠੀਕ ਹੈ ਜੀ।
ਸਾਨੂੰ ਮਾਫ਼ ਕਰੋ,
ਹਾਂ, ਤੁਸੀਂ ਇੱਥੇ ਭੈਣੇ, ਜੇ ਤੁਸੀਂ ਇੱਥੇ ਬਹੁਤ ਸਹੀ ਹੋ ਆ ਰਹੇ ਆ, ਤੁਸੀਂ ਫਿਰ ਗਲਤ ਹੋ ਗਏ, ਕਾਣ ਹੋ ਗਈ ਤਾਂ ਨਹੀਂ ਤੁਸੀਂ ਉਹਨਾਂ ਦੀ ਫੇਸ ਕਰ ਰਹੇ।
ਅਸੀਂ ਸਹੀ ਹੋ ਕੇ ਵੀ ਆਵਾਂਗੇ।
ਹਾਂ, ਕੋਈ ਗੱਲ ਨਹੀਂ, ਆ ਜਾਓ।
ਆ ਸੰਗਤ ਜੀ, ਇਸ ਭਰਾ ਦੇ ਸਹੁਰਾ ਪਰਿਵਾਰ ਅੱਜ ਆ ਰਿਹਾ ਵਾ, ਠੀਕ ਹੈ ਜੀ। ਇਹ ਦਿਮਾਗੀ ਨਹੀਂ ਸਹੀ, ਠੀਕ ਹੈ ਜੀ। ਤੇ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਇਹਦਾ ਸਹੁਰਾ ਪਰਿਵਾਰ ਆ ਰਿਹਾ, ਮਤਲਬ ਕਿ ਇਹਦੀ ਭਰਜਾਈ ਤੇ ਇਹਨਾਂ ਦੀ ਭਰਜਾਈ ਦਾ ਪਿਓ ਆ ਰਿਹਾ, ਤੇ ਆਪਾਂ ਬੈਠ ਕੇ ਗੱਲ ਕਰ ਲੈਂਦੇ ਆ। ਕੋਈ ਵੀ ਮਸਲਾ ਵਾ, ਬੈਠ ਕੇ ਹੱਲ ਹੋ ਜਾਂਦਾ ਵਾ। ਇਹ ਭੈਣਾਂ ਕਹਿੰਦੀਆਂ ਕਿ ਅਸੀਂ ਉਹਨੂੰ ਮਿਲਣਾ ਹੀ ਨਹੀਂ ਆ, ਅਸੀਂ ਉਹਨਾਂ ਨੂੰ ਵੇਖਣਾ ਤੱਕ ਨਹੀਂ ਆ, ਠੀਕ ਹੈ ਜੀ। ਤੇ ਸਾਨੂੰ ਇਹ ਦਬਾਅ ਪਾ ਰਹੀਆਂ ਵਾ ਕਿ ਸਾਡਾ ਭਰਾ ਸਾਡੇ ਨਾਲ ਤੋਰ ਦਿਓ, ਠੀਕ ਹੈ ਜੀ। ਉਹ ਭੈਣੇ, ਉਹ ਤੇ ਦਿਮਾਗੀ ਨਹੀਂ ਸਹੀ ਵਿਚਾਰਾ। ਹਾਂ ਵੇ, ਉਹ ਤੇ ਦਿਮਾਗੀ ਨਹੀਂ ਸਹੀ ਭੈਣੇ, ਤੁਸੀਂ ਉਹਦੇ ਨਾਲ ਲੜਨ ਡਈਆਂ ਜੇ। ਹਾਂ, ਕੋਈ ਗੱਲ ਨਹੀਂ, ਕਰ ਲਓ ਤੁਹਾਡੀ ਆਪਸੀ ਲੜਾਈ, ਸਾਡੀ ਕੋਈ ਲੜਾਈ ਨਹੀਂ ਆ। ਤੁਸੀਂ ਕਹਿਣ ਡੇ ਸਾਡੇ ਨਾਲ ਏਦਾਂ ਤੋਰ ਦੋ ਭੈਣੇ, ਇਹ ਕੋਈ ਮਸਲੇ ਦਾ ਹੱਲ ਥੋੜੀ ਹੁੰਦਾ ਵਾ। ਤਾਂ ਬੂਹਾ ਮਾਰ ਦੇ। ਆ ਜਾ ਸੰਗਤ ਜੀ, ਮੈਂ ਸਾਰਾ ਮੈਟਰ ਤੁਹਾਨੂੰ ਸਮਝਾਉਂਦਾ ਇਹਨਾਂ ਦਾ। ਆ ਜਾਓ, ਸਾਰਾ ਮੈਟਰ ਦੱਸਦਾ ਇਹ ਕੀ ਮੈਟਰ ਹੈ ਇਹਨਾਂ ਦਾ, ਠੀਕ ਹੈ ਜੀ। ਇਹ ਸੰਗਤ ਜੀ, ਭੈਣਾਂ ਆਪਣੀ ਭਰਜਾਈ ਨਾਲ ਕਿਸੇ ਗੱਲੋਂ ਤੇ ਇਹਨਾਂ ਦੀ ਨਹੀਂ ਬਣਦੀ, ਠੀਕ ਹੈ ਜੀ। ਪਤਾ ਨਹੀਂ ਕੋਈ ਕੀ ਮੈਟਰ ਆ, ਮੈਨੂੰ ਇਸ ਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਆ। ਸਾਡਾ ਜਿਹੜਾ ਅੱਜ ਦਾ ਮੈਟਰ ਆ, ਇਹ ਸਿਰਫ ਛੋਟਾ ਜਿਹਾ ਮੈਟਰ ਸੀਗਾ, ਪਰ ਇਹਦੀਆਂ ਭੈਣਾਂ ਆ ਵੇਖੋ ਕਿੱਦਾਂ ਰੌਲਾ ਪਾ ਕੇ ਗਈਆਂ ਵਾ, ਬੁਰਾ ਭਲਾ ਬੋਲ ਕੇ ਗਈਆਂ, ਆਪਣੇ ਭਰਾ ਨੂੰ ਵੀ ਬੋਲ ਕੇ ਗਈਆਂ ਵਾ। ਤੇ ਇਹ ਕਹਿੰਦੀਆਂ ਵਾ ਕਿ ਸਾਡਾ ਭਰਾ ਸਾਡੇ ਨਾਲ ਤੋਰ ਦਿਓ। ਪਰ ਸੰਗਤ ਜੀ, ਮੈਂ ਜਦੋਂ ਇਸ ਭੈਣਾਂ ਦਾ ਭਰਾ ਲੈ ਕੇ ਆਇਆ ਸੀਗਾ, ਉਦੋਂ ਉਸ ਪਿੰਡ ਦੇ ਸਰਪੰਚ ਨੇ ਮਤਾ ਪਾ ਕੇ ਦਿੱਤਾ ਸੀਗਾ ਕਿ ਅਸੀਂ ਆਪਣਾ ਵੀਰ, ਮਤਲਬ ਕਿ ਜਿਹੜਾ ਸਾਡੇ ਪਿੰਡ ਦਾ ਵਸਨੀਕ ਆ, ਇੱਥੇ ਅਨਾਥ ਆਸ਼ਰਮ 'ਚ ਭੇਜ ਰਹੇ ਹਾਂ, ਇੱਥੇ ਇਹਦੀ ਸਾਂਭ ਸੰਭਾਲ ਕੀਤੀ ਜਾਵੇ, ਇੱਥੇ ਇਹਦੀ ਦੇਖ ਰੇਖ ਕੀਤੀ ਜਾਵੇ। ਉੱਥੇ ਸਰਪੰਚ ਨੇ ਵੀ ਸਾਈਨ ਕੀਤੇ ਸੀ ਆਪਣੀ ਲੈਟਰ ਪੈਡ ਤੇ। ਉਸ ਤੋਂ ਬਾਅਦ ਪਿੰਡ ਦੇ ਹੋਰ ਵੀਰਾਂ ਭਰਾਵਾਂ ਨੇ, ਮੋਹਤਬਰਾਂ ਨੇ ਆਪਣੇ ਸਾਈਨ ਕੀਤੇ ਸੀਗੇ, ਹਨਾ। ਉਹ ਮੇਰੇ ਕੋਲ ਪਈ ਆ ਸਾਰੀ, ਉਹ ਪੋਸਟ ਰਿਪੋਰਟ ਪਈ ਆ ਸਾਰੀ। ਤੇ ਅੱਜ ਇਹਨਾਂ ਨੂੰ ਮੈਂ ਇਹ ਗੱਲ ਕਹੀ ਸੀਗੀ ਕਿ ਭੈਣੇ ਤੁਸੀਂ ਆਈਆਂ ਜੇ, ਧੰਨਵਾਦ ਤੁਹਾਡਾ, ਜੀ ਸਦਕੇ। ਇਹ ਕੱਲ੍ਹ ਦੀਆਂ ਆਈਆਂ ਮੇਰੇ ਕੋਲ, ਮਤਲਬ ਕਿ 28 ਅਪ੍ਰੈਲ ਦੀਆਂ ਆਈਆਂ ਵਾ ਤੇ ਅੱਜ 29 ਅਪ੍ਰੈਲ ਹੋ ਗਿਆ, ਰਾਤ ਇੱਥੇ ਮੇਰੇ ਕੋਲ ਰਹੀਆਂ। ਤੇ ਮੈਂ ਕਿਹਾ ਭੈਣੇ ਤੁਸੀਂ ਆਈਆਂ ਜੇ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਮੈਂ ਇਸ ਪਰਿਵਾਰ ਦਾ ਸਹੁਰਾ ਪਰਿਵਾਰ ਸੱਦਣ ਲੱਗਾ ਵਾਂ, ਤਾਂ ਜੋ ਉਹ ਕੱਲ੍ਹ ਨੂੰ ਮੇਰੇ ਨੂੰ ਕੋਈ ਬਲੇਮ ਨਾ ਦੇਣ ਕਿ ਵੀਰ ਜੀ ਜਦੋਂ ਤੁਸੀਂ ਇਹ ਭਰਾ ਭੈਣਾਂ ਨੂੰ ਹੈਂਡਓਵਰ ਕਰਨਾ ਸੀਗਾ ਤੇ ਸਾਨੂੰ ਇੱਕ ਵਾਰੀ ਫੋਨ ਤੇ ਲਾ ਦਿੰਦੇ, ਕਿਉਂਕਿ ਇਹਨਾਂ ਦਾ ਆਪਸ ਵਿੱਚ ਕੋਈ ਪ੍ਰੋਬਲਮ ਚੱਲਦੀ ਆ, ਪਰ ਤਲਾਕ ਨਹੀਂ ਹੋਇਆ। ਜੇ ਤਲਾਕ ਹੋਇਆ ਹੁੰਦਾ ਤੇ ਫਿਰ ਤੇ ਮੈਂ ਵੀ ਤਲਾਕ ਦੀ ਪੋਸਟ ਵੇਖ ਕੇ, ਇਹਨਾਂ ਦੀ ਰਿਪੋਰਟ ਵੇਖ ਕੇ ਤੇ ਇਹਨਾਂ ਨੂੰ ਭੈਣਾਂ ਨੂੰ ਸੌਂਪ ਦਿੰਦਾ। ਪਰ ਜਿੰਨੀਆਂ ਇਹ ਹੱਕਦਾਰ ਆ, ਓਨਾ ਹੀ ਇਸ ਵੀਰ ਦੀ ਵਾਈਫ ਹੱਕਦਾਰ ਆ, ਇਹਦੇ ਬੱਚੇ ਹੱਕਦਾਰ ਆ, ਹਨਾ। ਇਹ ਇੱਥੋਂ ਲੈ ਕੇ ਚੱਲ ਜਾਣ, ਉੱਥੇ ਭਰਾ ਤੋਂ ਕੁਝ ਲਿਖਾ ਲੈਣ, ਜ਼ਮੀਨ ਜਾਇਦਾਦ ਕੋਈ ਲਿਖਾ ਲੈਣ, ਤੇ ਉਹ ਵਿਚਾਰੀ ਜਿਹੜੀ ਭਗਤਣੀ ਆ ਵਿਚਾਰੀ ਜਿਹੜੀ ਇਹਦੇ ਲੜ ਲੱਗੀ ਸੀ, ਨਿੱਕੀਆਂ ਨਿੱਕੀਆਂ ਉਹਦੀਆਂ ਤਿੰਨ ਕਿ ਚਾਰ ਧੀਆਂ, ਪੁੱਤ ਨਹੀਂ ਹੈਗਾ ਇਹਨਾਂ ਦਾ, ਠੀਕ ਹੈ ਜੀ। ਤੇ ਉਹ ਵਿਚਾਰੀਆਂ ਨਾ ਤੇ ਉਹਨਾਂ ਨੂੰ ਪਿਓ ਵਿਚਾਰਿਆਂ ਨੂੰ ਨਸੀਬ ਹੋਣਾ, ਕਿਉਂਕਿ ਇਹ ਵੀ ਦਿਮਾਗੀ ਨਹੀਂ ਸਹੀ। ਤੇ ਜਿਹੜੀ ਮਾੜੀ ਮੋਟੀ ਕੋਈ ਜਗ੍ਹਾ ਵਾ, ਕੋਈ ਮਾੜੀ ਮੋਟੀ ਕੋਈ ਪ੍ਰਾਪਰਟੀ ਆ, ਉਹ ਵੀ ਹੋ ਸਕਦਾ ਵਾ ਕਿ ਅੱਜ ਕਲਯੁਗ ਬਹੁਤ ਵਾ, ਉਹ ਵੀ ਉਹਨਾਂ ਦੇ ਹੱਥੋਂ ਖੋਹੀ ਜਾਵੇ। ਜੇ ਇਹ ਸੱਚੀਆਂ ਵਾ ਹਨਾ, ਇਹ ਪਿੰਡ ਦਾ ਸਰਪੰਚ, ਮੈਂ ਉਹਨਾਂ ਨਾਲ ਕੱਲ੍ਹ ਗੱਲ ਕੀਤੀ ਸੀ, ਉਹ ਕਹਿੰਦੇ ਕਿ ਵੀਰ ਜੀ ਪਰਿਵਾਰ ਤੋਂ ਇੱਕ ਵਾਰੀ ਪੁੱਛ ਲਓ, ਪਰਿਵਾਰ ਜੇ ਅਨੁਮਤੀ ਦੇ ਦਿੰਦਾ ਵਾ ਤੇ ਇਹਨਾਂ ਦੇ ਨਾਲ ਭੇਜ ਦਿਓ। ਪਰ ਜਦੋਂ ਮੈਂ ਪਰਿਵਾਰ ਨੂੰ ਪੁੱਛਿਆ, ਇਹਦੀ ਵਾਈਫ ਨੂੰ ਪੁੱਛਿਆ ਵੀਰ ਦੀ ਨੂੰ, ਉਹ ਕਹਿੰਦੀ ਵੀਰ ਜੀ ਇਹਨਾਂ ਦੇ ਨਾਲ ਨਾ ਭੇਜਿਓ ਜਿੰਨਾ ਚਿਰ ਅਸੀਂ ਨਹੀਂ ਆਉਂਦੇ। ਤੇ ਮੈਂ ਇਹੋ ਗੱਲ ਕਹੀ ਕਿ ਭੈਣੇ ਤੁਸੀਂ ਇੱਥੇ ਬੈਠੋ, ਤੁਸੀਂ ਵੇਟ ਕਰੋ, ਉਹਨਾਂ ਨੇ ਹੋਰ ਘੰਟੇ ਤੱਕ ਸਾਡੇ ਕੋਲ ਆ ਜਾਣਾ ਵਾ। ਪਰ ਇਹ ਵੇਖੋ, ਜਦੋਂ ਮੈਂ ਨਾਂ ਲਿਆ ਉਹਨਾਂ ਦਾ ਕਿ ਉਹ ਆ ਰਹੇ ਆ, ਉਸੇ ਵੇਲੇ ਤੁਹਾਨੂੰ ਪਤਾ ਕਿੱਡਾ, ਹੁਣ ਮੈਂ ਕੀ ਬੋਲਾਂ, ਕਿ ਉਸੇ ਵੇਲੇ ਫੂੰ ਫੂੰ ਕਰਦੀਆਂ ਇੱਥੋਂ ਚਲੇ ਗਈਆਂ ਵਾ, ਹਨਾ। ਤੇ ਹੁਣ ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਆ? ਮੈਂ ਸਿਰਫ ਇਹੋ ਕਿਹਾ ਕਿ ਪਰਿਵਾਰ ਆ ਰਿਹਾ ਵਾ, ਕੋਈ ਗੱਲਬਾਤ ਵਾ, ਬੈਠ ਕੇ ਆਪਾਂ ਮਸਲੇ ਦਾ ਹੱਲ ਕਰ ਲੈਂਦੇ ਆ। ਪਰ ਰੌਲਾ ਇਹ ਕੱਲ੍ਹ ਦੀਆਂ ਆਈਆਂ, ਸਾਨੂੰ ਬਿਨਾਂ ਦੱਸੇ ਆਈਆਂ ਤੇ ਕੱਲ੍ਹ ਵਿਆਹ ਕਰਨਾ ਸੀ ਅਸੀਂ, ਠੀਕ ਹੈ ਜੀ। ਇੱਥੇ ਆਣ ਕੇ ਬੋਲਣ ਲੱਗ ਪਈਆਂ, ਵੀਰ ਨੂੰ ਹੁਣੇ ਸੱਦੋ, ਵੀਰ ਨੂੰ ਹੁਣੇ ਸੱਦੋ। ਤੇ ਅਸੀਂ, ਮੇਰੇ ਵੀਰਾਂ ਨੇ ਕਿਹਾ ਕਿ, ਟੀਮ ਮੈਂਬਰਾਂ ਨੇ ਕਿਹਾ ਕਿ ਭੈਣੇ ਉਹ ਵਿਆਹ ਕਰਨ ਗਿਆ ਕਿਤੇ ਤੇ ਉਹਨਾਂ ਨੇ ਹਜੇ ਆਉਣਾ ਨਹੀਂ ਆ। ਰਾਤ ਦੇ 9, 9:30 ਵਜੇ, ਅਸੀਂ 10 ਵਜੇ ਘਰੇ ਆਏ ਆ। ਉਸ ਤੋਂ ਬਾਅਦ ਇਹ ਹੁਣੇ ਵੀ ਸਵੇਰੇ ਉੱਠਦਿਆਂ ਸਾਰ ਹੀ ਕਹਿਣ ਲੱਗ ਪਈਆਂ, ਸਾਡਾ ਭਰਾ ਸਾਡੇ ਨਾਲ ਘੱਲੋ, ਸਾਡਾ ਭਰਾ ਸਾਡੇ ਨਾਲ ਘੱਲੋ, ਰੌਲਾ ਰੱਪਾ ਪਾਉਣ ਲੱਗ ਪਈਆਂ। ਕੀ ਆਖਣਾ?
ਤੜਕੇ, ਮਤਲਬ ਤੜਕੇ ਪੰਜਾਬ ਹੁਣੀ ਗਏ ਸੀ ਨਾ ਬੰਦੇ ਨਵਾਉਣ।
ਹਾਂ।
ਤੇ ਫੋਨ ਲਾ ਕੇ ਸਰਪੰਚ ਨੂੰ ਤੇ ਇਹਨਾਂ ਨੂੰ ਕਹੀ ਜਾਂਦੀ, ਇਹਨਾਂ ਵੇਚਤਾ ਸਰਪੰਚ ਨੇ ਤੁਹਾਨੂੰ, ਏਦਾਂ ਕਰਤਾ ਵਾ, ਤੁਸੀਂ ਖਰੀਦ ਲਿਆਏ ਜੇ, ਤੁਸੀਂ ਸਾਨੂੰ ਦਿੰਦੇ ਨਹੀਂ ਆ, ਅਸੀਂ ਭੈਣਾਂ ਵਾਂ, ਜੇ ਵੋ ਆ।
ਅੱਛਾ।
ਫਿਰ ਪੰਜਾਬ ਨੇ ਮੈਨੂੰ ਦੱਸਿਆ, ਫਿਰ ਮੈਂ ਬਾਹਰ ਗਿਆ ਉੱਠ ਕੇ। ਫਿਰ ਇਹਨਾਂ ਨੂੰ ਮਹਾ ਤੁਸੀਂ ਲਿਆਓ ਸਰਪੰਚ ਤੋਂ ਲਿਖਾਓ, ਲਿਆਓ ਥਾਣੇ ਲਿਖਾ ਕੇ ਲਿਆ ਕੇ ਦਿਓ।
ਹਾਂ।
ਸਵੇਰੇ ਨਾ ਇੰਨਾ ਜ਼ਿਆਦਾ ਉੱਚੀ ਉੱਚੀ ਰੌਲਾ ਪਾਉਂਦੀਆਂ ਸੀ, ਜਦੋਂ ਮੈਂ ਉੱਠ ਕੇ ਬਾਹਰ ਗਿਆ ਫਿਰ ਜਾ ਕੇ ਚੁੱਪ ਹੋਈਆਂ ਕਿ ਇਹਨਾਂ ਨੂੰ ਮਹਾ ਤੁਸੀਂ ਥਾਣੇ ਦਾ ਐਫੀਡੇਵਿਟ ਲਿਆ ਕੇ ਦਿਓ ਤੇ ਨਾਲੇ ਸਰਪੰਚ ਲੈ ਕੇ ਆਓ ਨਾਲ।
ਆਪ ਜੀ, ਆਪ ਜੀ ਤੋਂ ਹੀ ਖਰੀਦਿਆ ਵਾ।
ਹਾਂਜੀ, ਤੇ ਇਹ ਆਂਦੀਆਂ ਕਿ ਅਸੀਂ ਸਰਪੰਚ ਨਾਲ ਗੱਲ ਕਰਨੀ, ਇਹਨਾਂ ਨਾਲ ਨਹੀਂ। ਮਹਾ ਮੈਨੂੰ ਸਾਰੇ ਜਣੇ ਨੇ ਅੰਦਰ ਆ ਕੇ ਕਿਹਾ ਵਾ ਕਿ ਬਾਹਰ ਰੌਲਾ ਪਾਉਂਦੀਆਂ, ਵੀਰ ਨੂੰ ਫੋਨ ਲਾ। ਮਹਾ ਤੁਸੀਂ ਰੌਲਾ ਕਾਹਤੋਂ ਇੱਥੇ ਆਣ ਕੇ ਪਾਉਂਦੀਆਂ? ਤੁਸੀਂ ਪਿੰਡ ਜਾ ਕੇ ਘਰੇ ਪਾਓ ਆਪਦੇ ਰੌਲਾ, ਇੱਥੇ ਨਹੀਂ ਮਹਾ ਰੌਲਾ ਪਾਉਣਾ। ਤੁਸੀਂ ਜਾਂ ਸਰਪੰਚ ਨਾਲ ਗੱਲ ਕਰੋ, ਉਹਦੀ ਫੈਮਿਲੀ ਹੈਗੀ ਇੱਥੇ, ਉਹਦੀ ਫੈਮਿਲੀ ਨਾਲ ਗੱਲ ਕਰੋ। ਤਿੰਨ ਉਹਦੀਆਂ ਕੁੜੀਆਂ।
ਤੁਸੀਂ ਸਾਡੇ ਨਾਲ ਲੜਨ ਦੀ ਕੀ ਲੋੜ ਆ? ਤੁਸੀਂ ਇਹਨਾਂ ਦੇ ਨਾਲ ਗੱਲ ਕਰੋ। ਹਾਂ, ਹੁਣ ਵੀ ਸੰਗਤ ਜੀ ਸਾਡੇ ਪਿੰਡ ਦੇ ਸਰਪੰਚ ਦੇ ਕੋਲ ਜਾ ਕੇ ਕਹਿਣ ਡੀਆਂ ਸੀਗੀਆਂ ਕਿ ਇਹ ਆਸ਼ਰਮ ਵਾਲੇ ਸਾਡਾ ਭਰਾ ਨਹੀਂ ਦੇਣ ਡਏ ਸਾਨੂੰ। ਮੈਂ ਕਦੋਂ ਕਿਹਾ ਕਿ ਤੁਹਾਡਾ ਭਰਾ ਮੈਂ ਤੁਹਾਨੂੰ ਦੇਣਾ ਨਹੀਂ ਆ? ਮੈਂ ਕਿਹਾ ਉਹ ਆਉਣ ਡਈ ਫੈਮਿਲੀ ਦੀ ਵਾਈਫ ਆਉਣ ਡਈ ਆ, ਕਿਉਂਕਿ ਵੀਰੋ ਉਹਦੇ ਨਾਲ ਵਿਆਹੀ ਆ, ਉਹਦੇ ਨਾਲ ਉਹਦੇ ਲੜ ਲੱਗੀ ਆ, ਉਹਨੇ ਜ਼ਿੰਦਗੀ ਨਿਭਾਉਣੀ, ਉਹਦੇ ਨਾਲ ਕੱਟਣੀ ਆ। ਇਹਨਾਂ ਨੇ ਤੇ ਦੁੱਖ ਦੇ ਸੁੱਖ ਦੇ ਵੇਲੇ ਆਉਣਾ ਵਾ, ਕਿਤੇ 6 ਮਹੀਨੇ ਸਾਲ ਬਾਅਦ ਆਉਣਾ। ਉਹਨੇ ਵਿਚਾਰੀ ਨੇ ਰੋਜ਼ ਉਹਦੇ ਨਾਲ 24 ਘੰਟੇ ਉਹਦੇ ਨਾਲ ਕੱਟਣੇ ਆ, ਹਰ ਡੇਲੀ ਉਹਦੇ ਨਾਲ ਰਹਿਣਾ ਵਾ। ਤੇ ਇਹ ਆ ਕਹਿੰਦੇ ਆ ਸਾਡੇ ਨਾਲ ਤੋਰ ਦਿਓ।
ਸਵੇਰੇ ਭੂਆ ਗਿੰਦਰ ਹੁਣਾਂ ਨਾਲ ਇਹਨਾਂ ਨਾਲ ਲੜ ਕੇ ਹਟੀ ਆ ਇਹ, ਤੁਸੀਂ ਮੈਨੂੰ ਦਿਖਾਓ, ਇਹਨਾਂ ਨੂੰ ਆਂਦੀ ਕਿ ਦਿਖਾਓ ਤੁਸੀਂ ਕਿਹੜੀ ਡਾਕਟਰ ਤੋਂ ਦਵਾਈ ਚੱਲੀ, ਦਿਖਾਓ ਪ੍ਰੂਫ। ਫੇਰ ਮੈਂ ਇਹਨੂੰ ਮਹਾ ਤੁਸੀਂ ਵੀਡੀਓ, ਤੁਹਾਨੂੰ ਵੀਡੀਓ ਚੱਲਦੀ ਆ ਨਾ, ਵੀਡੀਓ ਤੇ ਵੇਖੋ ਡਾਕਟਰ ਤੋਂ ਦਵਾਈ ਚੱਲਦੀ ਕਿ ਨਹੀਂ, ਪ੍ਰੂਫ ਮਹਾ ਤੁਹਾਨੂੰ ਕਾਹਦਾ ਦੇਣਾ ਸੀ?
ਤੁਹਾਨੂੰ ਦਿੰਦੇ ਪ੍ਰੂਫ ਅਸੀਂ ਵੀ ਆਹ
ਵੀਡੀਓ ਵੇਖੋ ਚੱਲਦੀ ਆ, ਵੀਡੀਓ ਵੇਖੀ ਜਾਇਆ ਕਰੋ। ਇਹਨਾਂ ਨਾਲ ਲੜ ਕੇ ਹਟੀ ਆ, ਕੋਈ ਨਾ ਕੋਈ ਤੇ ਘਰ ਦੱਸੂਗਾ। ਮਹਾ ਘਰ ਦੱਸੂਗਾ ਤੇ ਤੁਹਾਨੂੰ ਇੱਥੇ ਕਿਹਾ ਉਡੀਕੋ, ਤੁਸੀਂ ਵੇਟ ਕਰੋ, ਇੱਥੇ ਤਾਂ ਸਾਰੇ ਆਉਂਦੇ ਆ, ਜਦੋਂ ਇੱਥੇ ਗੱਲ ਕਰ ਲਿਓ। ਤੁਸੀਂ ਘਰੇ ਕਾਹਤੋਂ ਜਾਣਾ ਵਾ? ਇਹ ਨਹੀਂ, ਮਹਾ ਵੀਰ ਗਿਆ, ਵੀਰ ਨੇ ਨਹੀਂ ਘਰੇ ਮਿਲਣਾ ਨਾ, ਤੁਸੀਂ ਘਰੇ ਇੱਥੇ ਮਿਲੂਗਾ ਵੀਰ।
ਤੇ ਉਹਨਾਂ ਨੂੰ ਆਂਦੀਆਂ ਵੀ ਬਾਹਰ ਬਾਅਦ ਚੋਂ ਕਿ ਇਹ ਪ੍ਰੂਫ ਦਿਓ, ਦਵਾਈ ਕਿੱਥੋਂ ਚੱਲਦੀ ਆ, ਅਸੀਂ ਡਾਕਟਰ ਵੇਖਣਾ ਵਾ ਕਿਹੜਾ ਵਾ। ਮਹਾ
ਨਹੀਂ, ਡਾਕਟਰ ਵੇਖਣਾ ਕਿਹੜਾ ਵਾ, ਪ੍ਰੂਫ ਦੋ ਕਿਹੜੀ ਦਵਾਈ ਚੱਲਦੀ ਆ। ਵੀ ਚਲੋ ਮੈਂ ਮੰਨਦਾ, ਚਲੋ ਤੁਸੀਂ ਪੁੱਛ ਲਿਓ ਸੰਗਤ ਜੀ, ਸਾਡਾ ਝਬਾਲ ਤੋਂ ਡਾਕਟਰ ਆ, ਮਾਤਾ ਪ੍ਰੀਤਮ ਕੌਰ ਮੈਮੋਰੀਅਲ ਹਸਪੀਟਲ ਆ ਝਬਾਲ, ਮੈਂਟਲ ਹਸਪੀਟਲ, ਉੱਥੇ ਜਾ ਕੇ ਤੁਸੀਂ ਪਤਾ ਕਰ ਸਕਦੇ ਵੀ ਸਾਡੇ ਕਿਹੜੇ ਕਿਹੜੇ ਪੇਸ਼ੈਂਟ ਦੀ ਦਵਾਈ ਚੱਲਦੀ ਆ, ਠੀਕ ਹੈ ਜੀ। ਬਾਕੀ ਸਾਡੇ ਤੋਂ ਸਲਿੱਪਸ ਦੇਖ ਸਕਦੇ ਜੇ। ਬਾਕੀ ਇਹ ਗੱਲ ਇਹ ਤਾਂ ਇਦਾਂ ਦਾਅਵੇ ਨਾਲ ਕਹਿ ਰਹੀਆਂ ਕਿ ਜਿਵੇਂ ਸਾਨੂੰ ਇਹਨਾਂ ਫੀਸ ਦਿੱਤੀ ਹੁੰਦੀ ਆ ਮੰਥਲੀ ਵੀ ਇੰਨੀ 10,000 ਰੁਪਇਆ ਤੁਹਾਨੂੰ 15,000 ਦਿੰਦੇ ਆ, ਉਹ ਸੰਗਤ ਸਪੋਰਟ ਕਰਦੀ ਆ। ਪਰ ਸੰਗਤ ਜੀ ਮੈਂ ਇਹ ਨਹੀਂ ਕਹਿੰਦਾ, ਚਲੋ ਜੇ ਨਹੀਂ ਫੀਸ ਦਿੱਤੀ, ਸਾਡਾ ਫਿਰ ਵੀ ਫਰਜ਼ ਬਣਦਾ ਵੀ ਅਸੀਂ ਪੂਰੀ ਕੇਅਰ ਕਰੀਏ, ਠੀਕ ਹੈ ਜੀ। ਪਰ ਮਤਲਬ ਕਿ ਸਾਨੂੰ ਸਹਿਯੋਗ ਦੇਣ ਦੀ ਬਜਾਏ ਉੱਤੋਂ ਨੱਪੀ ਜਾਣਾ। ਜਿੱਦਣ ਸਾਡਾ ਐਕਸੀਡੈਂਟ ਹੋਇਆ ਵਾ, ਕੋਈ ਕਿਸੇ ਨੇ ਹਵਾਈ ਸੋਈ ਨਹੀਂ ਲਈ। ਉਸ ਤੋਂ ਬਾਅਦ ਇੱਕ ਦਿਨ ਇਹ ਵੀਰ ਇੱਥੋਂ ਰਾਤ ਨੂੰ 1 ਵਜੇ ਭੱਜ ਗਿਆ, ਕਿਤੇ ਦਰਵਾਜ਼ਾ ਖੁੱਲ੍ਹਾ ਰਹਿ ਗਿਆ, ਭੱਜ ਗਿਆ। ਤੇ ਰਾਤ ਨੂੰ ਅਸੀਂ ਘੰਟਾ ਡੇਢ ਘੰਟਾ ਲਾ ਕੇ ਇਹਨੂੰ ਲੱਭਿਆ। ਅਗਲੇ ਦਿਨ ਇਹਦੀ ਭੈਣ ਨੂੰ ਦਾ ਫੋਨ ਆਇਆ, ਮੈਂ ਕਿਹਾ ਭੈਣੇ ਤੁਹਾਡਾ ਵੀਰ ਨਾ ਰਾਤ ਇਸ ਆਸ਼ਰਮ ਚੋਂ ਚਲੇ ਗਿਆ ਤੇ ਮੈਂ ਘੰਟਾ ਡੇਢ ਘੰਟਾ ਲਾ ਕੇ ਇਹਨੂੰ ਲੱਭਾ। ਤੇ ਕਹਿੰਦੀ ਵੀ ਜੇ ਉਹ ਗਵਾਚ ਜਾਂਦਾ ਅਸੀਂ ਤੁਹਾਡੇ ਚੋਂ ਕੱਢਣਾ ਸੀ, ਐਂ ਕਰਨਾ ਸੀ, ਜੋ ਕਰਨਾ ਸੀਗਾ, ਐਦਾਂ ਬੋਲਦੀ ਸੀ ਉਹ। ਵੇਖੋ ਇਹਨਾਂ ਦੀ ਲੈਂਗੁਏਜ ਵੇਖੋ ਕਿਦਾਂ ਦੀ ਆ, ਨਾਲੇ ਸੇਵਾ ਕਰਵਾਉਣ ਡਈਆਂ ਤੇ ਨਾਲੇ ਉੱਤੋਂ ਰੋਬ ਮਾਰਨ ਡਈਆਂ ਵਾਂ।
ਅੱਜ ਵੀ ਗਏ, ਮਹਾ ਜਿੱਦਣ ਲੈ ਕੇ ਆਂਦਾ ਤੇ ਉਦਣ ਕਿਹੜਾ ਤੁਸੀਂ ਸਾਂਭਦੇ, ਉਦਣ ਤੇ ਅਸੀਂ ਰੋਡ ਤੋਂ ਆਇਆ ਜਿਹੜੀ ਹਾਲ ਸੀ। ਮਹਾ ਕੱਪੜੇ ਬਦਲ ਕੇ ਲਿਆਂਦਾ ਸੀ ਕਿ ਜਿਹੜੇ
ਬਾਕੀ ਸੰਗਤ ਜੀ ਇਹ ਭੈਣਾਂ ਕਹਿ ਰਹੀਆਂ ਵਾ ਕਿ ਅਸੀਂ ਇਹਦੀ ਦੇਖ ਰੇਖ ਕਰਦੇ ਹਾਂ, ਇਹ ਅਸੀਂ ਇਹਨੂੰ ਸੰਭਾਲਦੀਆਂ ਸੀਗੀਆਂ। ਉਹ ਵੀਡੀਓ ਤੁਹਾਨੂੰ ਮੈਂ ਥੱਲੇ ਮੈਂਸ਼ਨ ਕਰ ਦੂੰਗਾ। ਪਿੰਡ ਦੀ ਪੰਚਾਇਤ, ਪਿੰਡ ਦੇ ਉਹ ਨੌਜਵਾਨ ਵੀਰ, ਉਹ ਸਾਰੇ ਉੱਥੇ ਗਵਾਹ ਵਾ ਕਿ ਕਿਹੜੇ ਹਾਲਾਤਾਂ 'ਚ ਇਸ ਵੀਰ ਨੂੰ ਅਸੀਂ ਲੈ ਕੇ ਆਂਦਾ ਸੀਗਾ। ਐਦਾਂ ਲੱਗਦਾ ਸੀ ਜਿਵੇਂ 6 ਮਹੀਨੇ ਹੋ ਗਏ ਨਹਾਤਾ ਹੀ ਨਹੀਂ, ਇੰਨੀ ਉਹ ਦਿੱਕਤ ਦੇ ਵਿੱਚ ਸੀਗਾ। ਹੁਣ ਚਲੋ ਇਹਦੀ ਪੇਕਾ ਪਰਿਵਾਰ, ਸਾਰਾ ਪਰਿਵਾਰ ਆਊਗਾ, ਵੀਰ ਦਾ ਵਾਈਫ ਆ ਰਹੀ ਆ ਤੇ ਆਪਾਂ ਉਹਨਾਂ ਦੀ ਵੀ ਲੈਨੇ, ਉਹਨਾਂ ਦੇ ਵੀ ਲੈਨੇ ਆ ਵੀ ਕੀ ਆਂਦੇ ਆ, ਉਹਨਾਂ ਦੇ ਵਿਚਾਰ ਲਵਾਂਗੇ, ਪੁੱਛਾਂਗੇ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।